ਮੈਂ ਦੁੱਧ ਦੀ ਘੁੱਟ ਦੇ ਦਾਂ ਇਹਨੂੰ। ਕੰਮੋ ਪੁੱਤ, ਨਹਾ ਲਈ ਸੀ ਪੁੱਤ?
ਹਾਂ ਮੰਮੀ, ਨਹਾ ਲਈ।
ਲੈ ਆ ਘੁੱਟ ਦੁੱਧ ਦੀ ਪੀ ਲੈ। ਰੋਟੀ ਖਾ ਲਈ ਸੀ ਤਾਂ ਨਾਲੇ?
ਨਹੀਂ ਮੰਮੀ, ਰੋਟੀ ਨਹੀਂ ਮੈਂ ਖਾਧੀ, ਦਿਲ ਨਹੀਂ ਸੀ ਕਰ ਰਿਹਾ, ਹੋਰ ਹੀ ਹੋ ਜਾਂਦਾ।
ਕਿਉਂ, ਕਾਹਤੋਂ ਨਹੀਂ ਖਾਧੀ ਪੁੱਤ? ਰੋਟੀ ਤਾਂ ਤੂੰ ਖਾ ਲੈਂਦੀ।
ਮੰਮੀ, ਹੋਰ ਹੀ ਦਿਲ ਜਿਹਾ ਨਹੀਂ ਕਰਦਾ ਹੈਗਾ, ਉਲਟੀ ਜਿਹੀ ਵਾਲਿਆਂ ਵਾਂਗੂ ਚਿੱਤ ਹੋਇਆ ਪਿਆ ਗਾ।
ਫਿਰ ਕੋਈ ਦਵਾਈ ਮੰਗਾ ਲੈਣੀ ਸੀਗੀ, ਹੈਂ?
ਕੋਈ ਨਾ ਮੰਮੀ, ਠੀਕ ਆ, ਬਸ ਰੈਸਟ ਕਰੂੰਗੀ, ਠੀਕ ਹੋ ਜਾਊ।
ਨਾ ਉਹ ਤਾਂ ਠੀਕ ਆ ਪੁੱਤ, ਲਿਆ ਘੁੱਟ ਦੁੱਧ ਦੀ ਪੀ ਲੈ।
ਮੰਮੀ, ਤੈਨੂੰ ਪਤਾ ਤਾਂ ਹੈਗਾ ਮੈਂ ਦੁੱਧ ਨਹੀਂ ਪੀਂਦੀ ਹੈਗੀ, ਮੇਰਾ ਨਹੀਂ ਦਿਲ ਕਰਦਾ।
ਲੈ ਫਿਰ ਐ ਕਿਵੇਂ ਚੱਲੂਗਾ ਪੁੱਤ ਕੰਮੋ ਕੰਮ, ਹੈ? ਦੱਸ, ਜੇ ਕੁਛ ਖਾਵੇਂ ਪੀਵੇਂਗੀ ਨਹੀਂ ਤਾਂ ਉੱਠੇਗੀ ਕਿਵੇਂ? ਆ ਦੇਖ ਲੈ ਚਿਹਰੇ ਤੇ ਕਿਵੇਂ ਕਾਲਸ ਫਿਰਦੀ ਜਾਂਦੀ ਹੈਗੀ। ਨਾਲੇ ਇਸ ਹਾਲ 'ਚ ਤਾਂ ਨਾ ਕੁਛ ਖਾਣਾ ਪੀਣਾ ਚਾਹੀਦਾ। ਤੈਨੂੰ ਕਿਹਾ ਭਾਈ ਜਿਹੜਾ ਫਲ ਫਰੂਟ ਖਾਣਾ ਹੁੰਦਾ ਮੁੰਡੇ ਤੋਂ ਉਹ ਮੰਗਾ ਲਿਆ ਕਰ, ਉਹ ਖਾ ਲਿਆ ਕਰ, ਦੱਸ। ਹੈਂ?
ਮੰਮੀ, ਮੇਰਾ ਦਿਲ ਹੀ ਨਹੀਂ ਕਰਦਾ, ਮੈਂ ਤੁਹਾਨੂੰ ਕਹਿ ਦੂੰਗੀ ਜੇ ਖਾਣਾ ਹੋਇਆ।
ਚੱਲ ਭਾਈ, ਨਾ ਪੀ, ਮੈਂ ਤਾਂ ਲਿਆਈ ਸੀ ਮਾਂ ਘੁੱਟ। ਆ ਜਾ ਬਿੰਦਰੇ, ਆ ਦੇਖ ਲੈ, ਨਾ ਤਾਂ ਇਹਨੇ ਰੋਟੀ ਖਾਧੀ ਆ, ਨਾ ਹੁਣ ਮੈਂ ਦੁੱਧ ਦੀ ਘੁੱਟ ਲਿਆਈ ਸੀ, ਨਾ ਇਹਨੇ ਉਹ ਪੀਤੀ ਹੈਗੀ।
ਕਿਉਂ, ਕਾਹਤੋਂ ਨਹੀਂ ਖਾਧੀ ਰੋਟੀ?
ਕਹਿੰਦੀ ਅਕ ਮੈਨੂੰ ਉਲਟੀ ਜਿਹੀ ਵਾਲੇ ਵਾਂਗੂ ਹੋਇਆ ਪਿਆ।
ਭੂਆ ਜੀ, ਜੀ ਨਹੀਂ ਕਰਦਾ, ਹੋਰ ਹੀ ਹੁੰਦਾ। ਮੈਨੂੰ ਤਾਂ ਰੋਟੀ ਨੂੰ ਦੇਖ ਕੇ ਹੋਰ ਹੀ ਹੁੰਦਾ ਗਾ। ਮੈਨੂੰ ਤਾਂ ਮੁਸ਼ਕ ਚੜੀ ਜਾਂਦੀ, ਉਹ ਗੰਢੇ ਵੀ ਪਾਸੇ ਰੱਖ ਦੋ।
ਪੁੱਤ, ਜੇ ਤੇਰਾ ਕਿਸੇ ਹੋਰ ਚੀਜ਼ ਨੂੰ ਜੀ ਕਰਦਾ, ਉਹ ਬਣਾ ਕੇ ਦੇ ਦਿੰਦੇ ਆ। ਭੁੱਖੇ ਢਿੱਡ ਨਾ ਰਿਹਾ ਕਰ।
ਭੁੱਖ ਤਾਂ ਲੱਗੀ ਹੈ, ਪਰ ਦਿਲ ਹੀ ਨਹੀਂ ਕਰਦਾਗਾ, ਹੋਰ ਹੀ ਹੋਈ ਜਾਂਦਾ।
ਪੁੱਤ, ਮੇਰੀ ਗੱਲ ਸੁਣ ਕੰਮੋ, ਹੁਣ ਤਾਂ ਇਕੱਲਾ ਆਪਦੇ ਸਰੀਰ ਦਾ ਨਹੀਂ ਧਿਆਨ ਰੱਖਣਾ, ਨਾਲ ਨਾਲ ਇਹ ਬੱਚੇ ਦਾ ਵੀ ਧਿਆਨ ਰੱਖਣਾਗਾ। ਜੇ ਤੂੰ ਨਹੀਂ ਕੁਛ ਖਾਵੇਂ ਪੀਵੇਂਗੀ ਤਾਂ ਉਹ ਜਵਾਕ ਨੂੰ, ਉਹਨੂੰ ਜੇ ਤੂੰ ਖਾਵੇਂਗੀ ਫੇਰ ਹੀ ਉਹਨੂੰ ਕੁਛ ਲੱਗੂਗਾ।
ਤੇ ਹੋਰ ਪੁੱਤ, ਇਹ ਤਾਂ ਹੈ ਹੀ, ਜੇ ਖੁਰਾਕ ਖਾਏਂਗੀ ਫੇਰ ਹੈ।
ਭੂਆ ਜੀ, ਉਹ ਤਾਂ ਮੈਂ ਮੰਨਦੀ ਆ। ਹੁਣ ਦੁੱਧ ਲਿਆਏ, ਦੁੱਧ ਮੇਰਾ ਨਹੀਂ ਜੀ ਕਰਦਾ, ਪਹਿਲਾਂ ਵੀ ਕਿੱਦੇ ਪੀਤਾ ਮੈਂ ਦੁੱਧ।
ਮੈਂ ਦੇਖ ਲੈ, ਆਪਣੇ ਵੇਲੇ ਚੰਗੇ ਤੇ ਉਦੋਂ।
ਇਹ ਆਪਣੇ ਵੇਲੇ ਵਾਲਾ ਕੰਮ ਨਹੀਂ ਹੈਗਾ ਨਾ। ਉਦੋਂ ਤਾਂ ਖੁਰਾਕਾਂ ਖਾਂਦੀਆਂ ਸੀ ਅਸੀਂ ਤਾਂ, ਇਹ ਤਾਂ ਅਗਰੀ ਦੀਆਂ ਖੁਰਾਕਾਂ ਖਾਂਦੇ ਸੀ। ਤੇਰੀ ਸੱਸ ਨੂੰ ਨਾ ਦੇਖ ਲੈ ਦੋਨਾਂ ਜਾਪਿਆਂ ਵਾਰੀ, ਇਹਨੂੰ ਮੈਂ ਅੱਧਾ ਕਿਲੋ ਪੱਕਾ ਦੁੱਧ ਇੱਕ ਟਾਈਮ ਖੜੀ ਪਿਆ ਦਿੰਦੀ ਸੀ, ਥਾਂਏ ਖੜੀ ਪੀ ਜਾਂਦੀ ਸੀ, ਜੇ ਕਧੋਲੀ ਕੋਲ
ਦੇਖ ਲੈ ਫਿਰ, ਪਤਾ ਵੀ ਨਹੀਂ ਲੱਗਦਾ ਹੈਗਾ ਜਦੋਂ ਜਵਾਕ ਹੋਏ ਸੀ।
ਹਾਂ।
ਘੋੜੇ ਵਰਗੀ ਦੇਹ ਪਈ ਤੀ ਮੇਰੀ।
ਤੇ ਆ ਇਹਦੇ ਵੇਲੇ ਤਾਂ, ਮਨਿੰਦਰ ਵੇਲੇ ਤਾਂ ਇਹ 7ਵੇਂ ਮਹੀਨੇ ਚ ਪਿੰਡ ਵਗ ਗਈ ਸੀਗੀ, ਨਾਲੇ ਐ ਮੰਨ ਵੀ ਜਦੋਂ 7ਵੇਂ ਮਹੀਨੇ ਚ ਬੁੜੀ ਆਪਦੇ ਪੇਕੀ ਵਗ ਜਾਂਦੀ ਵਿਦਾ ਹੋ ਕੇ, ਤੇ ਫੇਰ ਦੇਖ ਉੱਥੇ 3 ਮਹੀਨੇ ਰੈਸਟ
ਹੋਰ ਰੈਸਟ ਹੋ ਜਾਂਦੀ, ਚੱਲ ਪੇਕੇ ਘਰੇ ਜਿਆਦੇ ਉਹ ਹੋ ਜਾਂਦਾ ਭਾਈ।
ਦੇਖੋ, ਨਾ ਤਾਂ ਤੁਸੀਂ ਮੈਨੂੰ ਕੰਮ ਕਰਨ ਦਿੰਦੇ ਹੋ, ਉਧਰੋਂ ਮੇਰਾ ਊਂ ਦਿਲ ਘਿਰੀ ਜਾਂਦਾ ਰਹਿੰਦਾ, ਕਾਸੇ ਨੂੰ ਖਾਣ ਪੀਣ ਨੂੰ ਨੀ ਦਿਲ ਕਰਦਾ। ਫਿਰ ਮੈਂ ਮੰਜੇ ਤੇ ਹੀ ਪਊਂਗੀ, ਹੋਰ ਮੈਂ ਕੀ ਕਰੂੰਗੀ?
ਪੁੱਤ, ਕਰੀ ਚੱਲੀ ਕੰਮ, ਕੋਈ ਗੱਲ ਨਹੀਂ। ਤੈਨੂੰ ਅਸੀਂ ਉਹਦੇ ਵੀ ਆਖਿਆ ਸੀ, ਕੰਮ ਦਾ ਸਾਨੂੰ ਹੈ ਹੀ ਨਹੀਂ ਆਏ। ਅਸੀਂ ਤਾਂ ਸਮਾਂ ਸਾਰੀਆਂ ਤਿੰਨੇ ਜਾਣੀਆਂ ਜਵਾਕ ਤੇ ਹੋ ਜਾਂਗੀਆਂ, ਜਵਾਕ ਨੂੰ ਪਾਲਾਂਗਾ, ਉਦੋਂ ਸਾਰੇ ਕੰਮ ਤੂੰ ਕਰੀ। ਹੁਣ ਤੈਨੂੰ ਰੈਸਟ ਕਰਨੀ ਪਊਗੀ ਜਿਹੜੀ ਸਮਾਂ ਵਧੀਆ ਪਈ ਰਿਹਾ ਕਰ ਅੰਦਰ ਮੌਜ ਨਾਲ।
ਤੈਨੂੰ ਕਿਹਾ ਪੁੱਤ, ਜੇ ਤੈਨੂੰ ਕੰਮ ਕਰਨ ਦੀ ਬਾਹਲੀ ਉਹ ਹੈਗਾ, ਤੈਨੂੰ ਕਿਹਾ ਤੇ ਵੀ ਤੂੰ ਝਾੜੂ ਝੂੜੂ ਲਾ ਲਿਆ ਕਰ, ਹੋਰ ਜ਼ਿਆਦੇ ਕੰਮ ਨਾ, ਜਿਵੇਂ ਹੁਣ ਕੋਈ ਭਾਰ ਬੋਝ ਦਾ ਹੋ ਗਿਆ ਪੁੱਤ, ਜਦੋਂ ਹੁਣ ਆਪਾਂ ਤੁਰਦੇ ਫਿਰਦੇ ਆ ਮਾੜਾ ਮੋਟਾ ਉੱਚੇ ਨੀਵੇਂ ਦਾ, ਫਿਰ ਮਾੜੇ ਜਿਹੇ ਨਾਲ ਪੁੱਤ ਵਾਧਾ ਵੱਧ ਜਾਂਦਾਗਾ। ਮੈਂ ਤਾਂ ਕਹਿੰਦੀ ਜਿੰਨੀ ਬਚਤ ਰਹੇ ਜੀ ਓਨੀ ਚੰਗਾ।
ਹਾਂ।
ਉਹ ਚੱਲ ਮੈਂ ਠੀਕ ਹੈ, ਇੱਕ ਤਾਂ ਗੰਡੇ ਚੱਕ ਦੋ ਉੱਥੋਂ।
ਮੈਂ ਹੁਣੇ ਕੱਢ ਦਿੰਦੀ ਆ ਰਸੋਈ ਚੋਂ ਗੰਢੇ ਤਾਂ।
ਗੰਡੇ ਚੱਕ ਦੋ, ਮੈਨੂੰ ਆਟੇ ਚੋਂ ਵੀ ਮੁਸ਼ਕ ਆਈ ਜਾਂਦੀ, ਮੈਂ ਕੀ ਕਰਾਂ?
ਮੇਰੀ ਗੱਲ ਸੁਣ, ਨਾ ਤਾਂ ਤੂੰ ਰਸੋਈ 'ਚ ਜਾਇਆ ਕਰ ਕੋਈ ਚੀਜ਼ ਲੈਣ, ਜਿਹੜੀ ਚੀਜ਼ ਦੀ ਲੋੜ ਆ ਅਸੀਂ ਹਰ ਵਕਤ ਤੇਰੇ ਕੋਲੇ ਹੁੰਨੀਆਂ, ਸਾਥੋਂ ਮੰਗਾ ਲਿਆ ਕਰ। ਤੂੰ ਰਸੋਈ ਕੰਨੀ ਜਾਇਆ ਨਾ ਕਰ, ਨਾ ਤਾਂ ਆਟੇ ਵਾਲੀ ਟੈਂਕੀ ਕੋਲੇ ਜਾਈ, ਨਾ ਤੂੰ ਗੰਡੇ ਗੁੰਡੇ ਦੇਖੀ, ਰਸੋਈ 'ਚ ਹੀ ਨਾ ਵੜ ਜੇ ਤੈਨੂੰ ਰਸੋਈ 'ਚ ਆਉਂਦੀ ਹੈ।
ਫਿਰ ਹੁਣ ਇਹ ਮੇਰੀ ਗੱਲ ਸੁਣ, ਇਹ ਕਹਿੰਦੀ ਮੈਨੂੰ ਆਟੇ ਚੋਂ ਵੀ ਮੁਸਕ ਆਉਂਦੀ ਆ, ਰੋਟੀ ਇਹ ਨਹੀਂ ਖਾਂਦੀ, ਆਹ ਦੁੱਧ ਦੀ ਘੁੱਟ ਪੀ ਲੈ, ਚੱਲ ਇਹਦਾ ਢਿੱਡ ਤਾਂ ਫੜਿਆ ਜਾਵੇ, ਨਾ ਇਹ ਦੁੱਧ ਪੀਂਦੀ ਆ, ਫਿਰ ਐ ਕਿਵੇਂ ਚੱਲੂਗਾ ਦੱਸ ਬਿੰਦਰੇ?
ਕੋਈ ਨਹੀਂ ਭਾਬੀ, ਸ਼ਨੀ ਨੂੰ ਆ ਜਾਣ ਦੇ ਖੇਤੋਂ, ਇਹਨੂੰ ਫਲ ਫਲੂਟ ਮੰਗਾ ਦਿਆਂਗਾ ਆਪਾਂ, ਉਹ ਖਾ ਲਿਆ ਕਰੂਗੀ।
ਹੁਣ ਤੁਸੀਂ ਉਹਨੂੰ ਦੱਸੋਗੇ ਤਾਂ ਖਰਬੂਜੇ ਖੇਤੋਂ ਲੈ ਕੇ ਆਇਆ, ਫੇਰ ਵੀ ਮੈਨੂੰ ਉਲਟੀਆਂ ਲੱਗ ਗਈਆਂ, ਧੱਕੇ ਨਾਲ ਖਵਾਤੇ ਉਹਨੇ ਬਹਿ ਕੇ।
ਇਹ ਖਰਬੂਜੇ ਪੁੱਤ ਸਿਓ ਮੰਗਾ ਦਿੰਨੇ ਆ, ਸਿਓ ਖਾ ਲਈ, ਉਹ ਚੰਗਾ ਹੁੰਦਾ ਨਾਲੇ।
ਤੇ ਉਹ ਕੋਈ ਹੋਰ ਚੀਜ਼ ਮੰਗਾ ਦਿੰਨੇ ਆ, ਨਾਰ ਨੂਰ ਤੇ ਇਹੋ ਜਿਹੀਆਂ ਚੀਜ਼ਾਂ ਖਾਇਆ ਕਰ।
ਹਾਂ, ਨਾਰ ਨਾਲ ਖੂਨ ਬਣ ਜੂਗਾ।
ਆਹੋ, ਇਹ ਚੀਜ਼ਾਂ ਖਾ ਲਿਆ ਕਰ।
ਹੋਰ
ਤੇ ਦੁੱਧ ਦੁੱਧ 'ਚ ਸੇਵੀਆਂ।
ਤੁਸੀਂ ਨੀ ਹਟਦੀਆਂ। ਲੈ
ਦੇਖ ਲੈ, ਕਹਿੰਦੀ ਤੁਸੀਂ ਨਹੀਂ ਹਟਦੀਆਂ ਹੈਗੀਆਂ। ਪੁੱਤ ਤੇਰੇ ਭਲੇ ਵਾਸਤੇ ਕਹਿੰਦੇ ਆ ਜੋ ਕੁਛ ਕਹਿੰਦੇ ਆ ਅਸੀਂ, ਜਿਹੜੇ ਹਾਲਾਤ ਤੇਰੇ ਨੇ ਸਾਡੇ ਤੇ ਬੀਤ ਗਏ ਪਹਿਲਾਂ, ਅਸੀਂ ਇਹ ਆਪਦੇ ਸਰੀਰ ਤੇ ਹੰਢਾਏ ਨੇ।
ਤੁਸੀਂ ਫਿਰ ਸਮਝਦੀਆਂ ਤਾਂ ਹੈ ਨਹੀਂ ਮੈਨੂੰ। ਮੈਂ ਕਹੀ ਜਾਂਦੀ ਹਾਂ ਬਈ ਮੈਨੂੰ ਸਾਰੇ ਕਾਸੇ ਤੋਂ ਗੁੱਸਾ ਚੜਦਾ ਗਾ, ਮੈਨੂੰ ਖਿੱਚ ਚੜੀ ਜਾਂਦੀ ਹੈ ਪਤਾ ਨਹੀਂ ਕਾਹ ਤੋਂ।
ਭਾਬੀ, ਜਦੋਂ ਹੁਣ ਇਹਦੇ ਵਾਸਤੇ ਦੁੱਧ ਗਰਮ ਕਰੇਂਗੀ ਨਾ, ਜਾਂ ਤਾਂ ਮੈਨੂੰ ਦੱਸੀ ਮੈਂ ਕਰੂੰਗੀ, ਤੇ ਜਾਂ ਤੂੰ ਨਾ ਕਾੜਨੀ ਵਾਲਾ ਦੁੱਧ ਲਾ ਲਈ।
ਬਸ ਹਾਂ,
ਕੁਛ ਨਹੀਂ ਹੁੰਦਾ।
ਆ ਦੁੱਧ ਤਾਂ ਗਰਮ ਕਰਕੇ ਲਿਆਈ ਤੀ।
ਮੇਰੇ ਤਾਂ ਨਾ ਉਹ ਆਹੋ, ਮੇਰੇ ਤਾਂ ਇਮਲੀ ਖਾਣ ਨੂੰ ਜੀ ਕਰਦਾ, ਇਮਲੀ ਵਾਲਾ ਪਾਣੀ ਬਣਾ ਦਿਓ।
ਮੈਂ ਦੱਸ, ਉਹ ਤਾਂ ਬਣਾ ਦਿੰਨਾ, ਉਹ ਤਾਂ ਮੈਂ ਹੁਣ
ਇਮਲੀ ਖਾਊਗਾ ਤਾਂ ਖੱਟੀ ਮਿਲਾ ਹੈ ਨਾ,
ਉਹ ਮੈਂ ਤਾਂ ਉਹ ਖਾਣੀ ਆ, ਹੋਰ ਕੁਛ ਨਹੀਂ ਖਾਣਾ।
ਖੱਟੀ ਇਮਲੀ ਖਾਊ।
ਮੈਂ ਜਾਨੀ ਆ ਦੁਕਾਨ ਤੇ, ਫਿਰ ਉੱਥੋਂ ਲੈ ਆਉਣੀ।
ਮੇਰੀ ਗੱਲ ਸੁਣ, ਨਾਲੇ ਤਾਂ ਖੱਟੀ ਇਮਲੀ ਲਿਆ ਦੇ ਇਹਨੂੰ, ਤੇ ਆਪ ਮੁੰਡੇ ਨੂੰ ਕਹਿ ਕੇ ਅੰਬੀਆਂ ਮੈਂ ਮੰਗਾ ਦਿੰਦੀ ਆ, ਅੰਬੀਆਂ ਖਾਏਂਗੀ ਫਿਰ?
ਉਹ ਮੰਗਾ ਦਿਆਂ।
ਆਏ ਉਹ ਖਾਊਗੀ, ਇਹ ਤਾਂ ਅੰਬੀਆਂ ਖਾਊ।
ਹਾਂ, ਅੰਬ ਮੰਗਾ ਦੇ, ਉਹ ਖਾ ਲੂਗੀ।
ਚੱਲ ਅੰਬੀਆਂ ਮੰਗਾ ਦਿੰਦੇ ਨਾਲ।
ਦੁੱਧ ਵੀ ਜਦੋਂ ਇਹਨੂੰ ਦੇਣਾ ਨਾ, ਇਹਨੂੰ ਤੌੜੀ ਵਾਲਾ ਦੁੱਧ ਤੈਨੂੰ ਆਖੀ ਜਾਨੀ ਦੇ ਕਰ ਪੀਣ ਨੂੰ।
ਨਾ ਮੇਰੀ ਗੱਲ ਸੁਣ ਕੁੜੇ, ਜੇ ਤੈਨੂੰ ਅੰਬੀਆਂ ਦੀ ਚਟਨੀ ਬਣਾ ਦਾਂ, ਬੜਾਈ ਸਵਾਦ ਹੁੰਦੀ, ਉਹਦੇ ਨਾਲ ਰੋਟੀ ਖਾਏਂਗੀ?
ਨਹੀਂ, ਲੂਣ ਲਾ ਕੇ ਖਾਉਂ, ਚਟਣੀ ਨਹੀਂ, ਨਾ ਨਾ ਨਾ, ਲੂਣ ਲਾ ਕੇ ਖਾ ਲੂੰ।
ਚੱਲ ਨੂਣ ਲਾ ਕੇ ਖਾ ਲਈ, ਤੇ ਤੂੰ ਢਿੱਡ ਭਰ ਕਿਵੇਂ ਮਰਜ਼ੀ ਭਰ, ਚੰਗਾ।
ਇਹ ਨਹੀਂ ਹਟਦੀ ਗੀ ਭੂਆ, ਦੇਖ ਲਾ।
ਚੱਲ ਕੋਈ ਨੀ, ਮੈਂ ਜਾਨੀ ਆ ਦੁਕਾਨ ਤੇ, ਮੈਂ ਲੈ ਕੇ ਆਉਣੀ ਹੈਗੀ ਭਾਬੀ ਉਹ ਇਮਲੀ ਉਮਲੀ।
ਜਾ ਇਮਲੀ ਲਿਆ ਦੇ ਇਹਨੂੰ।
ਉਹ ਤਾਂ ਮਨਿੰਦਰ ਕਹਿੰਦੀ ਸੀਗੀ ਮੈਂ ਲੈ ਕੇ ਆਉਂਗੀ, ਉਹਨੂੰ ਮੈਂ ਕਿਹਾ ਸੀਗਾ।
ਹਾਂ, ਤੇ ਪੈਸੇ ਲਿਖਾਈ ਆਵਾਂ।
ਚੱਲ ਕੋਈ ਨਾ, ਉਹ ਜਦੋਂ ਲਿਆਊਗੀ ਉਦੋਂ ਖਾ ਲਈ, ਪਹਿਲਾਂ ਹੁਣ ਤਾਂ ਮੰਗਾ ਕੇ ਖਾ ਲੈ।
ਨਹੀਂ, ਇਹਨਾਂ ਦੇ ਕਿਹੜੀ ਹੋਊਗੀ, ਇਹੋ ਜੀ ਹੋਊ ਕੋਈ ਮਾੜੀ ਮੋਟੀ ਇਮਲੀ, ਮੈਂ ਲਿਆਉਣੀ ਆ 10-20 ਰੁਪਈਆਂ ਦੀ, ਇਹਨੇ ਮਨਿੰਦਰ ਲਿਆਊ।
ਹਾਂ ਜਾ ਤੂੰ ਲਿਆ, ਕੋਈ ਨਾ ਲਿਖਿਆ ਆਈ, ਤੈਨੂੰ ਪਤਾ ਆਪਾਂ ਤਾਂ ਫਿਰ ਹੁਣ ਇਕੱਠੇ ਹੀ ਹਿਸਾਬ ਕਰ ਦਿੰਦੇ ਆ।
ਪੈਸੇ ਮੈਂ ਲਿਖਾ ਆਉਂਗੀ।
ਆ ਹੁਣ ਫਸਲ ਤਾਂ ਆ ਗਈ, ਇਕੱਠੀ ਦੇ ਆਵਾਂਗੇ। ਹੋਰ ਚੰਗਾ ਪੁੱਤ, ਚੱਲ ਤੂੰ ਕਰ ਲੈ ਰੈਸਟ ਫਿਰ।
ਠੀਕ ਹੈ, ਠੀਕ ਹੈ।
ਹਾਂ ਖਾ ਲਈ ਇਮਲੀ, ਇਮਲੀ ਖਾਊ ਇਹ ਹੁਣ।
ਲੈ।
ਦੱਸ ਜਿਹੜੀ ਚੱਜ ਦੀ ਚੀਜ਼ ਆ ਉਹ ਤਾਂ ਪੀਂਦੀ ਨੀ ਹੈਗੀ, ਨਾ ਤੂੰ ਦੁੱਧ ਪੀ ਲਾ ਘੁੱਟ।
ਭਾਬੀ, ਬਾਈ ਹੈਗਾ ਘਰੇ?
ਹਾਂ ਹਾਂ ਬਈ, ਅੰਦਰ ਹੀ ਨੇ।
ਅੱਛਾ ਅੱਛਾ।
ਕਿਵੇਂ ਆ ਮਿੱਤਰਾ?
ਬਸ ਠੀਕ ਹੈ ਬੇਬੇ, ਉਹ ਨਾ ਕੰਮ ਆਇਆ ਸੀ ਬਾਈ ਕੋਲੇ।
ਹਾਂ, ਅੰਦਰ ਹੀ ਹੈਗਾ, ਤਿਆਰ ਹੋਈ ਜਾਂਦਾ ਗਾ। ਤੇ ਕੀ ਗੱਲ ਹੋ ਗਈ?
ਉਹ ਬੇਬੇ, ਬਾਬੇ ਕੀ ਨਾ ਗਾਂ ਚੋਰੀ ਹੋ ਗਈ ਸੀਗੀ ਤੇ ਕਰਤਾਰੇ ਕੇ ਬੰਟੀ ਨੇ ਕਰੀ ਹੈ, ਤੇ ਅਸੀਂ ਅੱਜ ਉੱਧਰ ਚੱਲੇ ਸੱਤ ਚ।
ਅੱਛਾ, ਮਾੜੀ ਗੱਲ ਹੀ ਹੋਈ ਲੈ, ਗਾਂ ਚੋਰੀ ਕਰ ਲਈ ਉਹਨਾਂ ਨੇ, ਮਸਾਂ ਤਾਂ ਵਿਚਾਰੇ ਨੇ ਲਈ ਸੀਗੀ।
ਹੋਰ ਬੇਬੇ।
ਲੈ, ਇਹ ਤਾਂ ਭਾਈ ਬੇਸ਼ਰਮੀ ਵਾਲਾ ਕੰਮ ਹੀ ਆ, ਨਾਲੇ ਪਤਾ ਲੱਗ ਗਿਆ, ਨਾਲੇ ਛਿੱਤਰ ਖਾਊਗਾ ਹੁਣ।
ਹਾਂ।
ਹਾਂ।
ਡੰਗਰ ਬੱਚੇ ਦੀ ਕਾਹਦੀ ਚੋਰੀ ਹੁੰਦੀ ਹੈ ਭਲਾ ਦੀ?
ਹੋਰ ਪਤਾ, ਉਹਨਾਂ ਨੇ ਵਿਚਾਰਿਆਂ ਨੇ ਮਸਾਂ ਲਈ ਸੀਗੀ, ਘਰੇ ਕੁੜੀ ਦਾ ਜਾਪਾ ਸੀਗਾ।
ਹਾਂ ਹਾਂ।
ਆ ਗਿਆ ਤੂੰ? ਚੱਲ ਗਏ?
ਹਾਂ ਹਾਂ, ਚੱਲ ਚੱਲੀਏ ਬਾਈ।
ਹਾਂ ਪੁੱਤ, ਕਿੱਥੇ ਜਾਂਦੇ ਤੁਸੀਂ?
ਅਸੀਂ ਹੁਣ ਕੇਰਾਂ ਤਾਂ ਸੱਤ 'ਚ ਹੀ ਜਾਵਾਂਗੇ ਬੇਬੇ, ਗੱਲ ਕਰਕੇ ਸੱਤ 'ਚ ਹੀ ਇਕੱਠੇ ਹੋਏ ਆ।
ਹਾਂ, ਸੱਤ ਇਕੱਠੇ ਹੋਏ ਸਾਰੇ ਜਣੇ, ਉੱਥੇ ਬੈਠੇ ਤੇ ਆਪਾਂ ਨੂੰ ਉਡੀਕੀ ਜਾਂਦੇ ਆ।
ਅੱਛਾ।
ਹਾਂ।
ਉਹ ਮੈਂ ਕਿਹਾ ਚੱਲ ਜਾ ਆਈਏ ਫਿਰ, ਹੁਣ ਜਦੋਂ ਸਾਰਾ ਕੰਮ ਵਿਚਾਲੇ ਪਿਆਗਾ ਤੇ ਉਹ ਵੀ ਉਹਨਾਂ ਦਾ ਕੰਮ ਕਰਾਇਆ ਕਿ ਜਦੋਂ ਅਗਲਿਆਂ ਦੀ ਗਾਂ ਚੋਰੀ ਹੋ ਗਈ, ਤੂੰ ਆਦੇ ਹੁਣ ਤਾਂ ਥੋੜੇ ਦਿਨ ਪਹਿਲਾਂ ਤਾਂ ਵਿਚਾਰਿਆਂ ਨੇ ਲਈ ਸੀ ਭੈਣ।
ਉਹੀ ਤਾਂ ਗੱਲ ਹੈ ਭਾਈ, ਤੈਨੂੰ ਪਤਾ ਨਸ਼ੇ ਪੱਤੇ ਵਾਲੇ ਦਾ ਹੀ ਕੰਮ ਆ ਇਹ, ਦਾਰੂਆਂ ਪੀਂਦੇ, ਮਣ ਮਣ ਪੋਸਤ ਖਾਂਦੇ ਆ।
ਉਹੀ ਤਾਂ ਗੱਲ, ਇਹ ਕਰਤਾਰੇ ਦਾ ਮੁੰਡਾ ਨਾ ਐਵੇਂ ਲੋਟ ਨਹੀਂ ਆਉਂਦਾ, ਇਹਦੇ ਛਿੱਤਰ ਪਰੇਡ ਹੋਣੀ ਚਾਹੀਦੀ ਹੈ। ਮੈਂ ਤਾਂ ਹੀ ਤੇ ਕਿਹਾ, ਅੱਜ ਮੈਂ ਉੱਥੇ ਆ ਕੇ ਇਹੀ ਗੱਲ ਕਰਨੀ ਭਾਈ, ਇਹਦੇ ਚ ਪੰਚਾਇਤ ਦੇ ਵਿਚਾਲੇ ਖੜਾ ਕੇ ਛਿੱਤਰ ਮਾਰੋ ਇਹਦੇ।
ਮਾਰਾਂਗੇ, ਮਾਰਾਂਗੇ ਆਪਾਂ ਤੇ।
ਮੈਂ ਤੈਨੂੰ ਆਦਾ ਹਜੇ ਪੁੱਤ, ਜਿੰਨੀ ਕੁ ਗੱਲ ਹੋਈ ਨਾ ਓਨੀ ਕਰੀ, ਆਪਦੇ ਸਿਰ ਬਾਰੋਂ ਨਾ ਲਈ ਤੇ ਪਰ ਝਾੜੇ ਉਹਨੂੰ ਮੁੰਡੇ ਨੂੰ ਵੀ ਐ ਨਹੀਂ ਕਰਦੇ ਹੁੰਦੇ ਗੇ, ਗਰੀਬਾਂ ਦੀ ਉਹਦੀ ਕੀ ਖੋਲਣ ਲੱਗਾ ਸੀਗਾ।
ਉਹ ਬੇਬੇ, ਅਸੀਂ ਕੀ ਕਹਿਣਾ ਗਾ, ਅਸੀਂ ਤਾਂ ਉਨੀ ਗੱਲ ਕਰਾਂਗੇ ਜਿੰਨੀ ਗੱਲ ਕਹਿਤੀ ਉਹਨਾਂ ਨੇ, ਅਸੀਂ ਕਿਹੜਾ ਕੋਈ ਓਪਰੀ ਗੱਲ ਕਰਨੀ ਆ।
ਤੇਰੇ ਤੇ ਤਾਂ ਭਰਾ ਦਿੰਦੇ ਆਗੇ ਗੱਲ।
ਉਹ ਕੋਈ ਨਹੀਂ ਭਰਾਉਂਦਾ ਗਾ। ਹੁਣ ਐ ਗੱਲ ਤਾਂ ਫਿਰ ਰਾਹ ਜਾਂਦੀ ਕਰਨੀ ਪੈਂਦੀ ਹੈਗੀ ਹੁਣ।
ਐ ਤਾਂ ਕਰਨੀ ਹੈ ਗੱਲ ਫਿਰ, ਤੁਸੀਂ ਆਪਦੀ ਵਿਆਹ ਦੀ ਗੱਲ ਕਰਕੇ ਤੇ ਅਗਲੇ ਨੂੰ ਮਾੜੀ ਮੋਟੀ ਝਾੜ ਝੱਪ ਕਰਿਓ ਵੀ ਇਹ ਕੀ ਕਰੀ।
ਇਹਦੀ ਝਾੜ ਝੰਪ ਉਦੋਂ ਹੀ ਹੋ ਜਾਂਦੀ ਨਾ ਜਿੱਦੇ ਇਹਨਾਂ ਨੇ ਬੱਕਰੀ ਖੋਲੀ ਸੀ।
ਹਾਂ।
ਜੇ ਉਹਦੇ ਝਾੜ ਝੰਪ ਹੋ ਜਾਂਦੀ ਤਾਂ ਆਹ ਕੰਮ ਕਰਦਾ ਹੀ ਨਹੀਂ।
ਇਹ ਕੰਮ ਹੁੰਦਾ ਹੀ ਨਹੀਂ ਸੀ ਇਹ। ਹਾਂ।
ਅੱਜ ਦੂਜਾ ਕਾਰਾ ਕਰਤਾ।
ਉਦੋਂ ਭਾਈ ਮੂਹਰੇ ਹੋ ਜਾਂਦੇ ਆ ਨਾ ਫਿਰ ਛਡਾਉਣ ਵਾਲੇ, ਤੈਨੂੰ ਪਤਾ ਨਹੀਂ ਸਹਿ ਦੇਣ ਵਾਲੇ ਹੋ ਜਾਂਦੇ ਆ।
ਸਹਿ ਦੇ ਨਾਲੇ ਤਾਂ ਆਪਣਾ ਮਹਿੰਦਰ ਕੀ ਸੀਗੇ ਜਿਨ੍ਹਾਂ ਨੇ ਸਹਿ ਦਿੱਤੀ ਹੈ, ਤਾਂ ਹੀ ਤਾਂ ਉਹਨਾਂ ਨੇ ਵਿਚਾਲੇ ਉਹ ਕਢਵਾ ਲਿਆ ਸੀ ਕਿ ਨਾ ਨਾ ਥਾਣੇ ਨਾ ਚਕਾਓ ਨਾ, ਫਿਰ ਵੀ ਗਵਾਂਢ ਮੱਥਾ ਦੇ ਹੁਣ ਗਵਾਂਢ ਮੱਥੇ ਹੁਣ ਵਿੱਚ ਮੈਂ ਕਹੂੰਗਾ ਨਾ ਉਹਨਾਂ ਨੂੰ ਗੱਲ।
ਅੱਜ ਗੱਲ ਕਰਾਂਗੇ।
ਸਹੀ ਗੱਲ ਹੈ, ਸੱਦ ਕੇ ਲਿਆਓ ਕਹਿ ਹੁਣ ਮਹਿੰਦਰ ਕਿਆਂ ਨੂੰ।
ਪਾਣੀ ਦਾ ਗਲਾਸ ਪਿਆ ਦੀ ਬਣ ਨਾਲ ਤਾਂ ਬਾਈ ਗੱਲ।
ਆ ਜਾ, ਪੀ ਲਓ ਪਾਣੀ।
ਹਨਾ?
ਆ ਫੜਾ
ਤੇ ਪਾਣੀ ਦਾ ਗਲਾਸ ਪਿਆ, ਫਿਰ ਜਾਈਏ ਅਸੀਂ।
ਲੈ ਬੇਬੇ, ਫੜਾ ਦੇ।
ਉਹ ਮੈਂ ਵੀ ਬਸ ਤਿਆਰ ਤਾਂ ਹੋਇਆ ਬੈਠਾ ਸੀ, ਨਹਾ ਲਿਆ ਸੀਗਾ, ਫਿਰ ਮੈਂ ਕਿਹਾ ਚੱਲ ਮੈਂ ਚੱਲਦੇ ਆਂ। ਮੈਂ ਉਹਨੂੰ ਕਿਹਾ
ਪਹਿਲਾਂ ਮੈਂ ਇਹਨੂੰ ਕਹਿੰਦੇ ਇਕੱਲੇ ਨੂੰ ਤੂੰ ਹੀ ਆ ਜਾ, ਮੈਂ ਕਿਹਾ ਨਾ ਵੀ, ਮੈਂ ਬਾਈ ਤੈਨੂੰ ਨਾਲ ਲੈ ਕੇ ਜਾਊਂ।
ਕੱਲੇ ਜਣੇ ਦੇ ਤਾਂ ਬਾਈ ਕਿੱਥੇ ਫਾਹ ਪੈਣ ਦਿੰਦੇ ਆ, ਉਹ ਬਾਹਲੇ ਚੱਕਵੇਂ ਬੰਦੇ ਆ।
ਉਹ ਭੈਣ, ਦੋ ਜਣੇ 11 ਵਜੇ ਹੁੰਦੇ ਨੇ।
ਉਹੀ ਤਾਂ ਗੱਲ ਹੈਗੀ, ਨਾਲੇ ਝੇਪ ਹੋ ਜਾਂਦੀ ਆ ਬੰਦੇ ਨੂੰ ਜੇ ਦੋ ਬੰਦੇ ਖੜੇ ਆ ਤਾਂ।
ਉਹ ਤੇ ਜਿੱਦੇ
ਉਹਦੇ ਮੈਂ ਵਿੱਚ ਸੀ ਨਾ, ਉਹਦੇ ਵਿੱਚ ਸੀਗਾ, ਤਾਂ ਹੀ ਅੱਜ ਉਹਨਾਂ ਨੇ ਸੱਦ ਲਿਆ।
ਅੱਛਾ।
ਹਾਂ।
ਉਹ ਤੇ ਬੱਕਰੀ ਵਾਲੇ ਵੀ ਇਹਨਾਂ ਨੂੰ ਸਾਰੇ ਵਿੱਚ ਹੀ ਸੀਗੇ ਇਹ ਬਿੰਦਰ ਵਰਗੇ।
ਚੱਲ ਕੋਈ ਨੀ ਭਾਈ, ਤੇਰਾ ਟਿਕਾ ਕਰਾ ਦੇ, ਨਾਲੇ ਝਿੜਕ ਦੇ ਭਾਈ, ਗਾਹਾਂ ਤੋਂ ਨਾ ਇਹੋ ਜਿਹਾ ਕੰਮ ਕਰੀਂ।
ਟਿਕਾ ਕੀ ਕਰਾਉਣਾ ਗਾ, ਅਸੀਂ ਤਾਂ ਇਹੀ ਗੱਲ ਕਹਿਣੀ ਆ ਵੀ ਭਾਈ ਜੇ ਮਰਜ਼ੀ ਕਰ ਲੈ, ਦੀ ਗਾਂ ਦੇ ਵੀ ਤਾਂ ਪੈਸੇ ਦੇ।
ਹਾਂ, ਸਹੀ।
ਅਗਲੇ ਨੇ ਗਰੀਬ ਜਵਾਕ ਆ, ਇਹਨਾਂ ਦਾ ਕੀ ਆ ਉਹ।
ਹੁਣ ਆਏ ਤੇ ਕੋਈ ਥਾਣੇ 'ਚ ਸਿੱਟਣਗੇ, ਉੱਥੇ ਵੀ ਕੋਈ ਕੁਛ ਨਹੀਂ ਕਰਦਾਗਾ।
ਉਹੀ ਤਾਂ ਗੱਲ।
ਚਾਰ ਦਿਨਾਂ ਨੂੰ ਘਰੇ ਆ ਜਾਊਗਾ।
ਛੋਟੇ ਛੋਟੇ ਜਵਾਕ ਆ।
ਪੈਸੇ ਵਿੱਚ ਹੀ ਨਿਬੇੜ ਦਿਓ।
ਹਾਂ, ਜਿਵੇਂ ਕੁਝ ਹੋਇਆ ਉਸ ਹਿਸਾਬ ਨਾਲ ਕਰਨਾਂਗੇ ਤਾਂ ਫਿਰ।
ਕਿਹੋ ਜਿਹਾ ਟਾਈਮ ਆ ਗਿਆ ਦੇਖ ਲਾ, ਕੇ ਹੱਥ ਨੂੰ ਹੱਥ ਖਾਣ ਲੱਗ ਗਏ।
ਲੈ ਉਹੀ ਤਾਂ ਗੱਲ ਆ ਗਈ, ਕੋਈ ਕੰਮ ਵੀ ਨਹੀਂ ਕਰਦਾਗਾ।
ਆਪੇ ਇੱਕ ਪੈਸੇ ਦੀ ਦਾਲ ਸਬਜ਼ੀ ਬਣਾ ਲਈ, ਕਿਤੇ ਬੈਠ ਜਾਵਾਂਗੇ ਸਾਰਾ ਦਿਨ ਭਾਂਡਿਆਂ ਤੇ।
ਨਾ ਕੋਈ ਨੀ, ਕੋਈ ਨੀ ਪੁੱਤ, ਬਣਾ ਲਾਂਗੇ ਸਬਜ਼ੀ ਤਾਂ।
ਆ ਜਾ ਫਿਰ।
ਬੇਬੇ ਤੂੰ
ਚੱਲ ਤੁਸੀਂ ਟਾਈਮ ਨਾਲ ਆ ਜਾਓ ਨਿਬੇੜ ਕੇ।
ਕੋਈ ਨਹੀਂ, ਕੋਈ ਨਹੀਂ।
ਗੱਲ ਸੁਣ, ਆ ਚੁੱਬੜਾਂ ਚਿਰ ਨਹੀਂ ਕਰਦੇ ਨਾ, ਤੂੰ ਬੈਠੀ ਬੈਠੀ, ਮੈਂ ਦਾਲ ਤਾਂ ਧਰੀ ਬੈਠੀ ਹੈਗੀ।
ਹੋਰ ਹਨਾ, ਚਾਹ ਚਟਨੀ ਬਣਾ ਲਾਂਗੇ।
ਹੋਰ ਜਦੋਂ ਰੋਟੀ ਖਾਣੀ ਹੋਈ ਬਾਈ ਜਦੋਂ ਲਾ ਲਿਆ ਜੇ।
ਚੱਲ ਕੋਈ ਨੀ, ਫਿਰ ਆਹ ਚਟਨੀ ਬਣਾ ਲਾ ਇੱਕ ਬਣਾ ਹਾਂ।
ਬਣਾ ਬਣਾ ਹੋਰ।
ਓਹੋ। ਚੱਲ ਚੰਗਾ ਹੋਇਆ ਮਸ਼ੀਨ ਵੀ ਖੜਾ ਗਏ। ਬੀਜਤੀ ਮੱਕੀ ਹਨਾ ਇਹਨਾਂ ਨੇ, ਮੱਕੀ ਬੀਜ ਦਿਆਂਗੇ ਆਪਾਂ ਵੀ। ਮੀਂਹ ਦਾ ਵੀ ਹੁਣ ਤਾਂ ਡਰ ਹੈ ਨਹੀਂਗਾ, ਰੰਡ ਨਹੀਂ ਹੋਣੀ। ਕੰਮੋ, ਉਹ ਕੰਮੋ, ਉੱਠ, ਐਂ ਕਰ, ਪੰਜ ਜਣਿਆਂ ਦੀ ਤਾਂ ਚਾਹ ਬਣਾ ਦੇ ਤੇ ਤਿੰਨ ਜਣਿਆਂ ਦੀ ਰੋਟੀ ਬਣਾ ਦੇ, ਜਾ ਭੱਜ ਕੇ।
ਰੋਟੀ ਦੇਖਿਓ।
ਕਿਉਂ, ਕੀ ਹੋ ਗਿਆ?
ਕੀ ਕਰਨਾ ਹੈ?
ਤਿੰਨ ਜਣਿਆਂ ਦੀ ਤਾਂ ਭੂਆ ਰੋਟੀ ਬਣਾਉਣੀ ਆ ਤੇ ਪੰਜ ਜਣਿਆਂ ਦੀ ਚਾਹ ਬਣਾਉਣੀ ਆ।
ਹਾਂ, ਫਿਰ ਤੂੰ ਸਾਨੂੰ ਆਖ ਇਹਨੂੰ ਕਿਆ ਕਹਿਣਾਗਾ ਵੀ ਰੋਟੀ ਬਣਾ ਦੇ ਨਾਲ ਚਾਹ ਬਣਾ ਦੇ, ਅਸੀਂ ਬਣਾ ਦਿਆਂਗੇ ਆਪੇ।
ਕਿਉਂ? ਉਹ ਚੱਲ ਕੋਈ ਨਾ, ਤੁਸੀਂ ਬਣਾ ਦਿਓ, ਕੀ ਹੋ ਗਿਆ, ਬਿਮਾਰ ਆ?
ਤੈਨੂੰ ਨਹੀਂ ਪਤਾ ਹੁਣ ਬਿਮਾਰ ਹੈ, ਵਾਰੀ ਵਾਰੀ ਪੁੱਛਦਾ ਬਿਮਾਰ ਹੈ। ਇਹਨੇ ਕੁਛ ਖਾਧਾ ਨੀ ਪੀਤਾ ਨੀ।
ਕੀ ਹੋ ਗਿਆ?
ਆਕੇ ਨਾਲ ਤਾਂ ਇਹਨੂੰ ਆਂਦਾ ਆ ਕੇ ਪੰਜ ਜਣੇ ਦੀ ਚਾਹ ਬਣਾ ਦੇ, ਨਾਲ ਤਿੰਨ ਜਣੇ ਦੀ ਰੋਟੀ ਬਣਾ ਦੇ। ਇਹ ਕਿੱਥੋਂ ਬਣਾ ਦੂ? ਇਹਨੇ ਕੁਛ ਨੀ ਖਾਧਾ।
ਨਾ ਚਾਹ ਰੋਟੀ ਹੁਣ ਤਾਂ ਤੂੰ ਲੈ ਕੇ ਗਿਆਗਾ ਪੁੱਤ।
ਉਹ ਮਾਂ, ਹੁਣ ਤਾਂ ਲੈ ਕੇ ਗਿਆ ਮੈਂ, ਉਹ ਨਾ ਕਰਾਹੇ ਵਾਲੇ ਆ ਗਏ, ਉਹ ਬਾਣ ਜਾਂ ਪੱਧਰ ਕਰਾਉਣ ਲੱਗ ਗਏ।
ਹਾਂ,
ਉਹਨਾਂ ਨੂੰ ਮੇਰਾ ਪਰਸੋਂ ਦਾ ਕਿਹਾ ਵਾ ਸੀਗਾ, ਉਹ ਕਹਿੰਦੇ ਅੱਜ ਹੈਗਾ ਟਾਈਮ, ਤੇ ਉਹਨਾਂ ਨੇ ਰੋਟੀ ਨਹੀਂ ਖਾਧੀ ਤੜਕੇ ਦੀ, ਮੈਂ ਤਾਂ ਕਰਕੇ ਆਇਆ। ਤੇ ਤੈਨੂੰ ਪਤਾ ਬਾਕੀ ਮੈਂ ਤੇ ਬਾਪੂ ਆ, ਤਿੰਨ ਜਣੇ ਉਹ ਆ, ਤਾਂ ਤੁਹਾਨੂੰ ਕਿਹਾ ਵੀ ਪੰਜ ਜਣਿਆਂ ਦੀ ਚਾਹ ਬਣਾ ਦਿਓ।
ਤੁਹਾਡੀਆਂ ਤਾਂ ਰੋਟੀਆਂ ਬੰਨ ਤੇ ਨਾਲ ਚਾਹ ਘੁੱਟ ਤੇਰਾ ਬਾਪੂ ਬਣਾ ਕੇ ਲਗਿਆ, ਤੈਨੂੰ ਨਹੀਂ ਦੱਸਿਆ ਹੋਣਾ ਉਹਨੇ।
ਕੋਈ ਨਾ ਪੁੱਤ,
ਉਹ ਮੈਂ ਕਹਿੰਦਾ
ਉਹ ਤਾਂ ਇਹਨਾਂ ਵਾਲੀ ਬੰਨੀ ਸੀ ਆਪਾਂ ਤਾਂ ਰੋਟੀ ਇਹਨਾਂ ਦੀ ਦੁਪਹਿਰ ਦੀ, ਉਹ ਨੀ ਫਿਰ ਆਹ ਹੁਣ ਜਿਹੜੇ ਕਰਾਹ ਵਾਲੇ ਉਹਨਾਂ ਦੀ ਤਾਂ ਚੱਲ ਰੋਟੀ ਭੇਜਦਾ ਨੇ। ਕੋਈ ਨਾ ਪੁੱਤ, ਰੋਟੀ ਦਾ ਤਾਂ ਪੁੰਨ ਹੁੰਦਾ।
ਚੱਲ ਬਣਾਓ ਛੇਤੀ ਚੰਗਾ।
ਨਾ ਟਾਈਮ ਤਾਂ ਕਿਹੜਾ ਹੋਇਆ ਪਿਆ ਬੂ, ਹਜੇ ਤੱਕ ਉਹਨਾਂ ਨੂੰ ਰੋਟੀ ਖਵਾਈ ਨਹੀਂ ਸੀ ਉਹਨਾਂ ਨੇ।
ਉਹ ਮਾਂ, ਤੜਕੇ ਨਾ 4 ਵਜੇ ਨਿਕਲ ਜਾਂਦੇ ਆ ਕਰਾਹ ਲਾਉਣ ਵਾਲੇ।
ਹਾਂ,
ਹਾਂ
ਹਾਂ, ਤੇ ਸਾਰਾ ਦਿਨ ਉੱਥੇ ਹੀ ਲੰਘ ਜਾਂਦਾ। ਹੁਣ ਟਾਈਮ ਕਿੰਨਾ ਕੁ ਹੋਇਆ? ਹਲੇ 11 ਤਾਂ ਵੱਜੇ ਹੈਗੇ, ਰੋਟੀ ਖਾਣੀ ਆ ਉਹਨਾਂ ਨੇ।
ਚੱਲ ਕੋਈ ਨਾ ਪੁੱਤ, ਰੋਟੀ ਦਾ ਤਾਂ ਪੁੰਨ ਹੁੰਦਾ, ਰੋਟੀ ਤਾਂ ਆਪਾਂ ਹੁਣ ਮਿੰਟ ਮਾਰਦੇ ਆ, ਚੱਲ ਬਣਾ ਦਿੰਨੇ ਦੋਏ ਜਾਣੀਆਂ ਆਪਾਂ।
ਭਾਬੀ ਉਹ ਕਰ ਲਾ, ਆਟਾ ਛਾਣ ਕੇ ਗੁੰਨ ਲਾ ਤੇ ਚਾਹ ਜਿਹੜੀ ਧਰੀ ਪਈ ਐ ਉਹ ਚ ਹੋਰ ਉਹ ਕਰਕੇ ਧਰ ਲਾ।
ਹਾਂ, ਉਹ ਤਾਂ ਮੈਂ ਪਾਣੀ ਹੋਰ ਪਾ ਦਿੰਨੀ ਆ ਕਿ ਚਾਹ ਮਿੱਠਾ ਹੋਰ ਪਾ।
ਮਾਰੋ ਮਿੰਟ।
ਕੋਈ ਨਾ ਕੋਈ ਨਾ ਪੁੱਤ, ਮਿੰਟ ਮਾਰ ਦਿਆਂਗੇ, ਕੋਈ ਨਾ।
ਅਸੀਂ ਮਿੰਟ ਹੀ ਮਾਰਦੇ, ਕੋਈ ਨੀ ਚਾਹ ਰੋਟੀ ਤੇਰੀ ਤਿਆਰ ਕਰ ਦਿੰਦੇ ਆ।
ਹੋਰ।
ਤੇ ਤੂੰ ਐਂ ਕਰ, ਜਾ ਅੱਡੇ ਵਾਲੀਆਂ ਰੇਹੜੀਆਂ ਤੋਂ ਨਾ ਇਹਨੂੰ ਕੋਈ ਫਲ ਲਿਆ ਦੇ ਖਾਣ ਨੂੰ। ਇਹਨੇ ਨਾ ਤਾਂ ਰੋਟੀ ਖਾਧੀ ਐ, ਨਾ ਇਹਨੇ ਦੁੱਧ ਪੀਤਾ, ਨਾ ਇਹਨੇ ਚਾਹ ਪੀਤੀ ਐ।
ਉਹ ਭੂਆ, ਹਲੇ ਤਾਂ ਟਾਈਮ ਹੀ ਹੈ ਨਹੀਂਗਾ, ਕੋਈ ਗੱਲ ਨਹੀਂ, ਮੈਂ ਆਉਂਦਾ ਹੋਇਆ ਲਿਆਉਂਗਾ। ਮੈਨੂੰ ਆਇਆ ਚੱਲ ਮਸ਼ੀਨ ਵੀ ਉਹ ਖੜਾ ਗਏ, ਇੱਕ ਮੱਕੀ ਬੀਜਣੀ ਹੈਗੀ। ਮੀਂਹ ਦਾ ਮੌਸਮ ਹੈਗਾ, ਐ ਨਹੀਂ ਪਤਾ ਕਿਹੜੇ ਵੇਲੇ ਆ ਜੇ। ਮੁੜ ਕੇ ਜੇ ਮੀਂਹ ਪੈ ਗਿਆ ਨਾ, ਬੀਜੀ ਬਜਾਈ ਤੇ ਕਰੰਡ ਹੋ ਜੂ ਸਾਰਾ ਕੁਝ।
ਜੇ ਤੂੰ ਮੰਨ ਲਿਆ ਕਰ ਗੱਲ ਆਖੀ, ਹਜੇ ਕਿਹੜਾ ਰੋਟੀਆਂ ਪੱਕੀਆਂ ਪਈਆਂ ਸੀ, ਰੋਟੀ ਪਕਾ ਕੇ ਬੰਨ੍ਹਦੀਆਂ, ਨਾਲ ਚਾਹ ਕਰਕੇ ਪਾਉਣੀਆਂ ਕੈਨੀ ਚ। ਜਾ ਮੇਰਾ ਪੁੱਤ ਆ ਸਾਈਕਲ ਤੇ ਵਗ ਜਾ, ਇੱਕ ਬਿੰਦ ਚ ਮੁੜ ਆਏਗਾ। ਇਹ ਐ ਭੁੱਖੇ ਢਿੱਡ ਤਾਂ ਨਹੀਂ ਬੈਠੀ ਰਹੂਗੀ, ਗਾਹਾਂ ਆਪਾਂ ਨੂੰ ਬੱਚੇ ਦੀ ਵੀ ਲੋੜ ਐ, ਇਹਦੀ ਵੀ ਲੋੜ ਐ।
ਚੱਲ ਕੋਈ ਨਾ, ਤੁਸੀਂ ਨਾ ਰੋਟੀ ਬਣਾਓ, ਮੈਂ ਉੱਥੋਂ ਭੱਜ ਕੇ ਫੜਾ ਜਾਊਂਗਾ ਉਹਨਾਂ ਨੂੰ, ਰੋਟੀ ਫੜਾ ਦਿਆਂ ਪਹਿਲਾਂ, ਮੁੜ ਕੇ ਟਾਈਮ ਲੱਗ ਜੂਗਾ ਮੈਨੂੰ ਪਤਾ।
ਛਣੀ ਹਿੰਡੋ ਪਹੁੰਚ ਜਾ ਕਰ, ਰੋਟੀ ਖੇਤ ਲੈ ਕੇ ਜਾਣੀ ਹੈ, ਤੇਰੇ ਆਉਂਦੇ ਰੋਟੀ ਪਕਾ ਕੇ ਬੰਨੀ ਹੋਊਗੀ, ਜਾ ਵਗ ਜਾ। ਹਜੇ ਚਟਨੀ ਬਣਾਉਣਾ, ਹੁਣ ਸਬਜ਼ੀ ਕੋਈ ਦਾਲ ਹੈ ਹੀ ਨਹੀਂ ਕਾਸੇ ਦੀ।
ਉਹ ਕੱਦੂ ਲਿਆਂਦੇ ਤਾਂ ਸੀਗੇ ਖੇਤੋਂ, ਉਹੀ ਬਣਾ ਦਿਓ।
ਹੁਣ ਕੱਦੂ ਇੰਨੇ ਚਿਰ ਚ ਕਿੱਥੇ ਬਣਾ? ਜਿਹੜੀ ਦਾਲ ਪਈ ਐ ਇੰਨੀ ਕੁ ਕੌਲੀ ਦਾਲ ਦੀ ਮਨਿੰਦਰ ਵਾਸਤੇ ਰੱਖੀ ਸੀ, ਉਹ ਬੰਨ ਦਿੰਨਾ।
ਉਹ ਮਾਂ, ਮੇਰੀ ਗੱਲ ਸੁਣ, ਰੋਟੀ ਚੱਜ ਦੀ ਖਵਾਵਾਂਗੇ ਨਾ, ਕੰਮ ਵੀ ਚੱਜ ਦਾ ਕਰ ਜਾਣਗੇ। ਮਾੜਾ ਮੋਟਾ ਤੁਸੀਂ ਬਣਾ ਹੀ ਲਓ, ਹੁਣ ਲੱਗ ਜਾਣਗੇ 20 ਮਿੰਟ, ਕੋਈ ਗੱਲ ਨਹੀਂ।
ਮੈਂ ਕੱਟ ਦਿੰਨੀ ਭੂਆ ਜੀ ਕੱਦੂ।
ਨਹੀਂ, ਚੱਲ ਮੈਂ ਉਹ ਕਰ ਲਈ ਮੂੰਗੀ ਦੀ ਦਾਲ ਨੂੰ ਦੋ ਉਹ ਕਰ ਦਿੰਨੀ ਆ ਸਹੀ ਦੇ।
ਚੱਲ ਚੰਗਾ ਫਿਰ।
ਛੇਤੀ ਬਣ ਜੂ ਕੱਦੂ ਕੀ।
ਚੱਲ ਮੈਨੂੰ ਵੀ ਨਾ ਹੁਣ ਲਾਲਚ ਹੋ ਗਿਆ ਉਹ ਮਸ਼ੀਨ ਦਾ ਕਰਕੇ।
ਮੇਰੀ ਗੱਲ ਸੁਣ ਲੈ, ਨਾਲ ਤਾਂ ਸਿਓ ਲਿਆਈ, ਨਾਲੇ ਇਹਨੂੰ ਅੰਬ ਲਿਆ ਦੀ। ਪੈਸੇ ਤਾਂ ਹੈਗੇ ਤੇਰੇ ਕੋਲ?
ਪੈਸੇ ਹੈਗੇ ਆ ਮੇਰੇ ਕੋਲੇ, ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ ਗਾ।
ਅੰਬ ਲਿਆ ਦੀ, ਨਾਲੇ ਅੰਬ ਮੰਗੀ ਜਾਂਦੀ।
ਤੇ ਆ ਖਿੱਚ ਨਾ ਬਣਾ ਦਿਓ ਰੋਟੀ, ਚੰਗਾ।
ਬਸ ਹੁਣ ਬਣਾ ਦਿੰਦੇ ਆ ਤੇਰੇ ਆਉਂਦੇ ਨੂੰ।
ਹਾਂ ਪੁੱਤ।
ਮੇਰੀ ਗੱਲ ਸੁਣੀ।
ਹਾਂ।
ਜਿਵੇਂ ਲੋਕ ਮੈਨੂੰ ਮਾੜਾ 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 ਕਹਿੰਦੇ ਰਹਿੰਦੇ ਆ, ਤੈਨੂੰ ਵੀ ਮੈਂ ਇੰਨਾ ਹੀ ਮਾੜਾ ਲੱਗਦਾ?
ਨਾ ਪੁੱਤ, ਮੈਨੂੰ ਕਾਹਤੋਂ ਇੰਨਾ ਮਾੜਾ ਲੱਗਦਾ? ਮੈਨੂੰ ਤਾਂ ਤੂੰ ਬਾਹਲਾ ਹੀ ਸਿਆਣਾ ਲੱਗਦਾ ਤੇ ਬਲਾ ਹੀ ਉਹ ਲੱਗਦਾ ਗਾ। ਕਾਹਤੋਂ ਮੈਂ ਮਾੜਾ? ਮਾਵਾਂ ਨੇ ਕਿਤੇ ਕਿਹਾ ਗਾ ਵੀ ਪੁੱਤ ਮਾੜੇ ਹੈਗੇ? ਹੈਂ?
ਸਹੀ ਗੱਲ।
ਮੈਨੂੰ ਤਾਂ ਇੰਨਾ ਪਿਆਰ ਆਉਂਦਾ ਜਿੰਨਾ ਵੀ ਕਹਿ ਦੇ ਤੂੰ। ਲੋਕ ਆਖੀ ਜਾਣ, ਭੌਂਕੀ ਜਾਣ ਲੋਕ। ਨਾਲ ਮੈਂ ਤੈਨੂੰ ਆਏਂ ਨਾ, ਬਿੰਦ ਝੱਟ ਨਾ ਬਾਹਰ ਤੁਰ ਫਿਰਿਆ ਕਰ। ਮਾੜਾ ਮੋਟਾ ਨਾ ਚਿੱਤ ਸ਼ਾਂਤੀ ਚ ਹੋ ਜਾਂਦਾ ਗਾ, ਮੂੰਹ ਮੱਥੇ ਲੱਗੇ ਤੋਂ।
ਜਾਊਂਗਾ ਬੇਬੇ, ਜਾਊਂਗਾ।
ਹੋਰ ਆਏਂ ਅੰਦਰ ਵੜੇ ਤੋਂ ਵੀ ਕੀ ਹੋਏਗਾ, ਟਾਈਮ ਪਾਸ ਹੁੰਦਾ ਗਾ, ਸਾਰਾ ਦਿਨ ਅੰਦਰ ਵੜ ਕੇ ਪਿਆ ਰਹਿਣਾ ਗਾ।
ਬਸ ਉਹੀ ਜੀ ਜਿਹਾ ਨਹੀਂ ਕਰਦਾ।
ਨਾ, ਜੀ ਕਾਹਤੋਂ ਨਹੀਂ ਕਰਦਾ ਗਾ? ਹੋਰ ਠੰਡੇ ਪਾਣੀ ਨਾਲ ਇੱਕ ਦੋ ਵਾਰ ਨਹਾਇਆ ਕਰ, ਚਿੱਤ ਸ਼ਾਂਤੀ ਚ ਹੋ ਜਾਂਦਾ ਗਾ।
ਹਾਂ।
ਕਿਉਂ ਗਰਮੀ ਬਾਹਲੀ ਆ, ਹੁਣ ਇੰਨੀ ਗਰਮੀ ਕਿੱਥੋਂ ਝੱਲੀ ਜਾਂਦੀ ਹੈ?
ਆ ਲੈ ਬਾਈ, ਮੈਂ ਤੇਰੇ ਵਾਸਤੇ ਨਿੰਬੂ ਪਾਣੀ ਬਣਾ ਕੇ ਲਿਆਈ ਆ, ਲੈ ਪੀ, ਇਹਦੇ ਨਾਲ ਚਿੱਤ ਸ਼ਾਂਤੀ ਚ ਹੋਊ ਤੇਰਾ।
ਹੋਰ ਲੈ ਪੀ ਲੈ, ਤੇਰੀ ਭੈਣ ਲਈ।
ਭੈਣੇ, ਇਹਦੀ ਕਾਹਦੀ ਖੇਚਲ ਕੀਤੀ ਤੂੰ ਐਵੇਂ?
ਖੇਚਲ ਕਾਹਦੀ ਹੈ ਪੁੱਤ?
ਕਿੰਨੀ ਤਾਂ ਗਰਮੀ ਆ ਭਾਈ।
ਹਾਂ।
ਤੇ ਮੈਂ ਤਾਂ ਅੰਦਰ ਹੀ ਪਿਆ ਸੀ, ਮੈਂ ਕਿਹੜਾ ਬਾਹਰ ਪਿਆ ਸੀ?
ਹੋਰ ਮੈਂ ਤਾਂ ਅੱਗੇ ਆਖਿਆ ਨੂੰ ਝੱਟ ਬਾਹਰ ਅੰਦਰ ਜਾਇਆ ਕਰ।
ਹੋਰ ਕੀ ਹੈਗਾ?
ਜਾਇਆ ਕਰੂੰਗਾ, ਜਾਇਆ ਕਰੂੰਗਾ ਬਾਹਰ।
ਹੋਰ ਚਿੱਤ ਸ਼ਾਂਤੀ ਚ ਹੋ
ਉਹ ਗਰਮੀ ਕਰਕੇ ਮੈਂ ਬਾਹਰ ਨਹੀਂ ਆਉਂਦਾ।
ਗਰਮੀ ਤਾਂ ਹੁਣ ਭਾਈ ਵਧੂਗੀ, ਘਟਦੀ ਨਹੀਂ।
ਹੋਰ ਇੱਕ ਆ ਸਾਰਾ ਦਿਨ ਏਸੀ ਚ ਪਿਆ ਰਹਿੰਦਾ, ਇਹਦੇ ਨਾਲ ਵੀ ਸਰੀਰ ਟੁੱਟਣ ਲੱਗ ਜਾਂਦਾ।
ਉਹੀ ਤਾਂ ਗੱਲ ਹੈ ਬੇਬੇ, ਜਿੰਨਾ ਆਪਾਂ ਬਚਦੇ ਆ ਗਰਮੀ ਤੋਂ, ਉਨੀ ਗਰਮੀ ਜ਼ਿਆਦਾ ਲੱਗਦੀ ਆ।
ਜ਼ਿਆਦਾ ਲੱਗਦੀ ਜਦੋਂ ਬਾਹਰ ਨਿਕਲਦੇ ਆਂਗੇ।
ਹੈ ਬਾਈ।
ਹਾਂ।
ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਭੇਜੇਗਾ ਕੀ ਹਿਸਾਬ ਕਿਤਾਬ ਜਾਂ ਪਰੇ ਨਿਬੇੜ ਦਿੰਦਾ, 2 ਦਿਨ ਹੋ ਗਏ ਉਹਨੂੰ ਗੇੜੇ ਮਾਰਦੀ ਨੂੰ।
ਹਾਂ ਭਾਈ, ਕੱਲ ਵੀ ਆਈ ਸੀਗੀ ਉਹ।
ਕੀ ਹਿਸਾਬ ਕਿਤਾਬ?
ਉਹ ਤਾਂ ਕਹਿੰਦੀ ਸਾਡੇ ਪੈਸੇ ਰਹਿੰਦੇ ਆ, ਅਖੇ ਦਿਓ, ਅਖੇ ਮੈਨੂੰ ਚਾਹੀਦੇ ਆ।
ਪੈਸੇ ਕਿਹਦੇ ਨੇ? ਪੈਸੇ ਤਾਂ ਆਪਾਂ ਲੈਣੇ ਉਹਨਾਂ ਤੋਂ। 1.5 ਲੱਖ ਰੁਪਏ ਵਿੱਚ ਆਪਣਾ ਆਪਦੇ 2.5 ਕਿੱਲੇ ਗਹਿਣੇ ਰੱਖ ਕੇ ਗਿਆ ਉਹ ਆਪਣੇ ਕੋਲ।
ਦੇਖ ਬੇਬੇ, ਮੈਂ ਤੈਨੂੰ ਕਿਹਾ ਸੀ ਨਾ ਵੀ ਆਪਣੇ ਪੈਸੇ ਟੁੱਟਦੇ ਆ ਉਹਨਾਂ ਕੰਨੀ, ਆਪਾਂ ਲੈਣੇ ਆ ਸਮਾਂ।
ਹਾਂ।
ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਭਾਈ ਸਾਡਾ ਤਾਂ ਹਿਸਾਬ ਕਿਤਾਬ ਪੂਰਾ ਹੋਇਆ ਪਿਆ, ਤੇ ਪਹਿਲੀ ਗੱਲ ਤਾਂ ਤੂੰ ਬਾਈ ਨੂੰ ਭੇਜ ਹਿਸਾਬ ਕਰਨ ਨੂੰ, ਤੇਰੇ ਨਾਲ ਸਾਡਾ ਕੀ ਹਿਸਾਬ ਕਿਤਾਬ ਹੈ?
ਆਹੋ, ਤੇਰਾ ਮਤਲਬ ਆਉਣ ਦਾ ਇੱਥੇ।
ਹਾਂ, ਲੈ ਕਹਿੰਦੀ ਘਰੇ ਸਮਾਨ ਹੈ ਨਹੀਂ, ਮੈਂ ਤਾਂ ਐਂ ਭੁੱਖੀ ਮਰਦੀ ਫਿਰਦੀ ਆ, ਮੇਰੇ ਜਵਾਕ ਰੁਲਦੇ ਫਿਰਦੇ ਆ। ਦੋ ਤਿੰਨ ਵਾਰੀ ਹਾਂ ਹੀ ਕਰਕੇ ਮੁੜ ਗਈ।
ਹੋਰ ਰੋ ਰੋ ਬਲਾਈ ਇੱਥੇ ਡੇਰੇ ਚ ਲਾ ਕੇ ਗਈ ਹੈਗੀ।
ਅੱਜ ਤਾਂ ਨਾ ਮੇਰਾ ਉਹਨੇ ਬਲੱਡ ਵਧਾਤਾ, ਇੰਨਾ ਬੋਲੀ।
ਚੱਲ ਕੋਈ ਗੱਲ ਨਹੀਂ, ਆਉਂਦੀ ਆ, ਆਈ ਜਾਣ ਦੇ, ਆਪਾਂ ਕੀ ਲੈਣਾ। ਮੇਰੀ ਗੱਲ ਸੁਣ, 1.5 ਲੱਖ ਰੁਪਇਆ ਲਿਆ ਸੀ ਇਹਨਾਂ ਨੇ, ਠੀਕ ਹੈ, ਅੱਗੇ ਤੁਹਾਡੇ ਕੰਮ ਕਰੂੰਗਾ, ਕੰਮ ਕਰੂੰਗਾ, ਕੀ ਕੰਮ ਕੀਤਾ ਭੇਜੇ ਨੇ ਆਪਣੇ ਘਰੇ?
ਆਹ ਕੀਤਾ ਕੰਮ।
ਹੈ?
ਉਹਨੇ ਕੰਮ ਕੀ ਕਰਨਾ ਸੀ, ਤੈਨੂੰ ਖਾ ਕੇ ਜਾਂਦਾ ਉਹ ਤਾਂ
ਤੇ ਫਿਰ
ਅਸਲ ਤਾਂ ਬੇਬੇ
ਜਦੋਂ ਆਉਂਦਾ ਗਾ।
ਰੋਜ਼ ਦਾਰੂ ਭਾਲਦਾ, ਰੋਜ਼ ਮੀਟ ਭਾਲਦਾ, ਤੇ ਮੈਂ ਕਿੱਥੋਂ ਖਵਾਵਾਂ ਬੱਕਰੇ ਨੂੰ?
ਹਾਂ ਹਾਂ,
ਤੇਰੀ ਗਲਤੀ ਹੈ ਬਈ, ਕਿਉਂ ਬਰਾਬਰ ਬਿਠਾਉਣਾ ਉਹਨੂੰ ਤੂੰ? ਤੂੰ ਕੀ ਲੈਣਾ ਹੁੰਦਾ ਇਹ ਜਿਹਿਆਂ ਤੋਂ?
ਮੈਂ ਤੈਨੂੰ ਐ ਕਹਿੰਦੀ ਆ, ਪੁੱਤ ਬਾਹਰ ਦੀ ਲਿਹਾਜ਼ ਰੱਖੀ ਦੀ ਹੁੰਦੀ, ਘਰੇ ਨੀ ਕਿਸੇ ਨੂੰ ਲਿਆਈਦਾ ਹੁੰਦਾ ਗਾ। ਤੈਨੂੰ ਮੈਂ ਕਿੰਨੇ ਵਾਰੀ ਸਮਝਾਤਾ।
ਉਹ ਚੰਗਾ ਬੇਬੇ, ਨਹੀਂ ਲੈ ਕੇ ਆਉਂਦਾ, ਤੂੰ ਤਾਂ ਬਸ ਉਹ ਗਲ ਪੈਣ ਲੱਗ ਜਾਂਦੀ ਐ।
ਹੋਰ
ਨਾ ਉਹਨੇ ਤਾਂ ਆਪਾਂ ਤੋਂ ਪੈਸੇ ਲੈ ਕੇ ਖਾ ਲਏ ਭੇਜੇ ਨੇ, ਤਾਂ ਉਹ ਲੋਕਾਂ ਕੋਲੇ ਭੰਡਦੀ ਫਿਰਦੀ ਹੋਣੀ ਆ ਵੀ ਸਾਡੇ ਪੈਸੇ ਨਹੀਂ ਦਿੰਦੇ, ਤਾਂ ਮੈਨੂੰ ਵੀ ਗੁੱਸਾ ਆਇਆ ਉਹ ਤੇ ਅੱਜ।
ਪੈਸੇ ਕਹਿੰਦੇ ਤੁਸੀਂ ਕਹਿੰਦਾ 1.5 ਲੱਖ ਰੁਪਏ ਇਕੱਠਾ ਲਿਆਓ ਮੇਰੇ ਕੋਲ, ਜਿਹੜਾ ਕੁਝ ਖਾਧਾ ਪੀਤਾ ਲੈ ਮੈਂ ਛੱਡ ਦਾਂਗਾ, ਤੇ ਉਦੋਂ ਮੁੜ ਕੇ ਜ਼ਮੀਨ ਛੁਡਾ ਲਓ।
ਆਹੋ, ਛਡਾ ਲਓ
ਜਿਹੜੀ ਗੱਲ
ਤੂੰ ਨਾ ਉਹਨੂੰ ਸੁਨੇਹਾ ਲਾ ਦੀ ਭੇਜੇ ਨੂੰ ਤੇ ਬਹਿ ਕੇ ਉਹਦੇ ਨਾਲ ਹਿਸਾਬ ਕਰਕੇ ਉਹਦੇ ਕੰਨਾਂ ਥੋੜੀ ਗੱਲ ਕਰ ਦਿਓ ਵੀ ਭਾਈ ਇੰਨੇ ਤੁਹਾਡੇ ਸਿਰ ਟੁੱਟੇ ਪਏ ਐ।
ਉਹਨੂੰ ਲੈ।
ਦੱਸਣਾ ਤਾਂ ਸੀਗਾ ਵੀ ਕੱਲ ਪਰਸੋਂ ਵੀ 2000 ਰੁਪਏ ਲੈ ਕੇ ਗਿਆ ਉਹ।
ਦੱਸਿਆ ਸੀ ਬੇਬੇ ਨੇ।
ਨਾ ਤਾਂ ਮੈਂ ਦੱਸਤਾ ਸੀ, ਮਹਾ ਤਿੰਨ ਤਾਂ ਭਾਈ ਕੇਰਾ ਲੈ ਗਿਆ, ਦੋ ਮਹਾ ਕੱਲ ਲੈ ਗਿਆ, ਤਿੰਨ 5000 ਰੁਪਈਆ ਹੋ ਗਿਆ ਤੁਹਾਡੇ ਕੰਨੀ ਮਹਾ।
ਤੇ ਦੋ ਪੰਡਾਂ ਮੈਥੋਂ ਤੂੜੀ ਦੀਆਂ ਲੈ ਕੇ ਗਿਆ ਸੀਗਾ।
ਉਹ ਤਾਂ ਬਿੱਦੇ ਨੀ ਗੇ, ਜਿਹੜੀ ਆਪਾਂ ਤੋਂ ਚੀਜ਼ ਲਿਜਾਂਦੀ ਉਹ ਤਾਂ ਦੱਸਦੀ ਨੀ ਗੀ।
ਤੇ ਨਾਲੇ ਆਹ 5000 ਕਿਹੜਾ ਉਹਨੇ ਘਰੇ ਦਿੱਤਾ ਭੇਜੇ ਨੇ, ਉਹ ਦੀ ਸਾਡੇ ਘਰ ਤਾਂ ਪੈਸਾ ਨਹੀਂ ਗਿਆ।
ਹਾਂ,
ਐਵੇਂ ਵਿਗੜੀ ਹੈਗੀ, ਸਾਰਾ ਕੁਛ ਦਿੰਦਾ ਉਹ ਘਰੇ ਜਾ ਕੇ।
ਕੋਈ ਪਤਾ ਨਹੀਂ, ਕੀ ਪਤਾ ਆਪਾਂ ਨੂੰ।
ਕੀ ਪਤਾ ਬੇਬੇ, ਹਾਂ ਕੀ ਪਤਾ ਉਸੇ ਨੇ ਭੇਜਿਆ ਹੋਵੇ ਹੁਣ।
ਆਹੋ, ਤਾਂ ਹੀ ਤਾਂ ਕਹਿੰਦੇ ਆਪਾਂ ਨੂੰ ਜਾ ਕੇ ਅਲਫਾਰਸੀਆਂ ਮਾਰਦੀ ਆ ਉਹ।
ਹਾਂ ਇੱਕੋ ਜਿਹੇ ਆ ਦੋਨੇ।
ਦੋਨੇ ਇੱਕੋ ਜਿਹੇ ਹੋਏ ਫਿਰਦੇ ਆ।
ਮੈਨੂੰ ਕਹਿੰਦਾ ਸੀ, ਕਹਿੰਦਾ ਬਾਈ ਤੂੜੀ ਮੇਰੇ ਸਿਰ ਦੀ, ਮੈਂ ਤੂੜੀ ਵਾਧੂ ਆ ਲੈ ਲਈ, ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਨਹੀਂ। ਕਹਿੰਦਾ ਥੋੜੀ ਜਿਹੀ ਕਣਕ ਵੀ ਚਾਹੀਦੀ, ਮੈਂ ਕਿਹਾ ਕਿੰਨੀ? ਕਹਿੰਦਾ ਦੇ 10 ਕਮਾਣ।
ਹੂੰ
ਮੈਂ ਕਿਹਾ 10 ਕਮਾਣ ਯਾਰ ਕਣਕ ਹੁਣ ਇੰਨੀ ਕੁ ਕਣਕ ਮੈਂ ਕਿੱਥੋਂ ਦੇ ਦਾਂ 10 ਮਣ?
ਨਾ ਇੰਨਾ ਦਾਨ ਕਰਨ ਨੂੰ ਮੈਨੂੰ
ਹੂੰ।
ਹਾਂ
ਕਿਹੜਾ ਕਿ ਹੁਣ ਜ਼ਿਆਦੇ ਫਸਲ ਆਉਂਦੀ ਐ।
ਚੱਲ ਆਇਆ ਐਤਕੀ ਤੂੜੀ ਵਾਧੂ ਸੀਗੀ, ਤੂੜੀ ਤਾਂ ਚੱਲ ਦੇ ਦਿੰਦੇ।
ਨਾ ਤੂੜੀ ਤਾਂ ਹੁਣ ਮੈਨੂੰ ਕਹਿ ਤਾ, ਮੈਂ ਕਿਹਾ ਲੈ ਜੀ ਤੂੜੀ ਤਾਂ ਦੋ ਪੰਡਾ ਲੈ ਕੇ ਗਿਆ ਸੀ ਉਹ ਤੇ ਮੇਰੇ ਕੋਲੋਂ।
ਹਾਂ। ਹੂੰ।
ਮੈਂ ਕਿਹਾ ਚੱਲ ਕੋਈ ਗੱਲ ਨੀ, ਤੂੜੀ ਲੈ ਜਾ। ਤੂੜੀ ਦੀ ਗੱਲ ਨਹੀਂ ਹੈਗੀ ਬੇਬੇ, ਫਿਰ ਗੱਲ ਹੈਗੀ ਐ ਵੀ ਨਾਲੇ ਤਾਂ ਮੈਥੋਂ ਖਾਈ ਜਾਂਦੇ, ਨਾਲੇ ਮੇਰੀਆਂ ਵਧੀਕੀਆਂ ਕਰੀ ਜਾਂਦੇ ਆ।
ਫੇਰ ਰੌਲਾ ਤਾਂ ਹੈ ਹੀ ਆ, ਹੋਰ
ਹਾਂ, ਰੌਲਾ ਤਾਂ ਹੈ ਹੀ
ਹੈਂ?
ਕਿਵੇਂ ਐ?
ਹੈਗਾ।
ਅੱਛਾ ਤੂੰ ਦੇਖ ਲੈ, ਤਿੰਨੇ ਜਣੇ ਬੰਦੇ ਇਹਨਾਂ ਨੇ ਮੇਰੇ ਨਾਲ ਕੀ ਸਾਥ ਨਿਭਾਇਆ, ਠੀਕ ਹੈ, ਮੇਰੇ ਨਾਲ ਵਗ ਗਏ, ਮੈਨੂੰ ਚੱਕ ਦੇ ਕੇ ਤਾਂ ਮੈਨੂੰ ਲੈ ਗਏ ਉੱਥੇ ਕਿ ਨਾ ਨਾ ਤੂੰ ਚੱਲ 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 ਮਨਿੰਦਰ ਕੇ ਘਰੇ। ਉਦੋਂ ਮੁੜ ਕੇ ਭੇਜਾ ਭੱਜਿਆ, ਮੁੜ ਕੇ ਘਰੇ ਨਹੀਂ ਵੜਿਆ ਉਹ, ਠੀਕ ਹੈ।
ਲੈ।
ਹਾਂ
ਫੇਰ ਜਿੱਦੇ ਮੇਰਾ ਆਹ ਪੁਲਿਸ ਦਾ ਚੱਕਰ ਪੈ ਗਿਆ, ਉਹਦੇ ਦਾ ਜਿਹੜਾ ਸੀਗਾ ਜਰਨੈਲ ਗਿਆ, ਜਰਨੈਲ ਨਹੀਂ ਮੁੜਿਆ। ਅੱਛਾ ਫਿਰ ਦੂਜਾ ਬਿੰਦਰ, ਬਿੰਦਰ ਤਾਂ ਹੁਣ ਆਉਣ ਲੱਗ ਗਿਆ ਵੀ ਇਹਨੂੰ ਆਥਣੇ ਖਾਣ ਪੀਣ ਵਾਸਤੇ ਬੰਦਾ ਚਾਹੀਦਾ।
ਹਾਂ ਹਾਂ, ਚਾਹੀਦਾ ਇਹਨਾਂ ਨੂੰ ਰੋਜ਼ ਚਾਹੀਦਾ।
ਹਾਂ ਬੇਬੇ ਇਹਨੂੰ ਵੀ ਪਤਾ ਲੱਗ ਗਿਆ ਹੁਣ ਵੀ ਕਿਹੜਾ ਮੇਰੇ ਨਾਲ ਖੜਦਾ ਕਿਹੜਾ ਨਹੀਂ।
ਹਾਂ,
ਮੇਰੇ ਨਾਲ ਤਾਂ
ਇਹ ਵੀ ਆਪਣੇ
ਹੈ
ਕੋਈ ਨਹੀਂ ਖੜਦਾ।
ਤੇ ਗੁੱਸਾ ਕਰਦਾ
ਇੱਥੇ ਪਤੀਲਿਆਂ ਦੇ ਪਤੀਲੇ ਮੀਟ ਦੇ ਕਮਲਿਆਂ ਨੂੰ ਇਹਨਾਂ ਨੂੰ ਖਵਾਈ ਜਾਂਦਾ ਉਹਨਾਂ ਨੂੰ।
ਨਾ, ਸਾਡੇ ਨਾਲ ਘਰੇ ਕਲੇਸ਼ ਕਰਦਾ ਇਹ, ਜਦੋਂ ਅਸੀਂ ਬਣਾ ਕੇ ਨਾ ਦਿੰਦੀਆਂ।
ਹਾਂ ਤੇ ਨਾਲੇ ਭਾਈ ਜੀਤੋ ਕਹਿੰਦੀ ਆ ਕਿ ਆਹ ਹੋ ਕੇ ਜੇ ਕੁਛ ਇਹਨੇ ਲੈਣਾ ਪੈਸਾ ਟਕਾ ਤਾਂ ਕਿ ਤਾਂ ਹੀ ਗੇੜੇ ਮਾਰਦੀ ਆ ਉਹ।
ਸਮਾਂ ਨੂੰ ਸਿਰੇ ਕਰੇ ਜੀਤੋ।
ਹਾਂ
ਕੌਣ
ਜੀਤੋ,
ਉਹਨੂੰ ਪੁੱਛੀ ਤੂੰ ਮਾੜਾ ਜਿਹਾ ਜੀਤੋ ਨੂੰ, ਕਹਿੰਦੀ ਤੁਸੀਂ ਗਰੀਬਾਂ ਦਾ ਹੱਕ ਖਾਂਦੇ ਹੋਗੇ ਅਗੇ।
ਪੁੱਛੂਗਾ ਉਹਨੂੰ ਮੈਂ। ਮੈਂ ਤਾਂ ਕਹਿੰਦਾ ਹੁਣ ਹੀ ਲਿਆ ਉਹਨੂੰ ਬੁਲਾ ਕੇ ਤੇ ਮੈਂ ਪੱਟਾਂ ਗੁੱਤ
ਅਸੀਂ ਨੀ ਸਾਥੋਂ ਨੀ ਉਹਦੇ ਨਾਲ ਲੜਿਆ ਜਾਂਦਾ, ਉੱਥੇ ਹੀ ਪੁੱਛੀ।
ਤੂੰ ਹੀ ਗੱਲ ਕਰਦੀ ਭਾਈ, ਫੇਰ ਸਾਨੂੰ ਆਖੂਗੀ ਵੀ ਇਹਨਾਂ ਨੇ ਪੜਾਤਾ।
ਹਾਂ ਮੈਂ ਤਾਂ ਜਿਹੜੀ ਸੱਚੀ ਗੱਲ ਆ ਉਹ ਭਾਈ ਦੱਸਤੀ।
ਕਰ ਲਊਂਗਾ ਗੱਲ।
ਹੁਣ ਆਇਆ ਤੂੰ ਤਾਂ ਭਾਈ ਘਰੇ ਨਹੀਂ ਹੁੰਦਾ, ਹੁਣ ਸਾਡੀ ਮਾਵਾਂ ਧੀਆਂ ਦੀ ਜ਼ਿੰਮੇਵਾਰੀ ਆ ਤੇਰਾ ਘਰ ਸਾਂਭਣਾ। ਹੁਣ ਘਰ ਤਾਂ ਨਾ ਲੁਟਾ ਦਈਏ ਭਾਈ ਲੋਕਾਂ ਨੂੰ ਅਸੀਂ ਮਗਰੋਂ।
ਉਹ ਤਾਂ ਲੁਟਾਇਆ ਨਹੀਂ ਜਾਂਦਾ, ਉਹ ਤਾਂ ਬੋਲੀ ਜਾਂਦੀਆਂ, ਬੋਲੀ ਜਾਣ ਦੇ।
ਮੈਂ ਆਖਿਆ ਇਸ ਤਾਂ ਅੱਗੇ ਮਸਾਂ ਉਧਰੋਂ ਖਹਿੜਾ ਛੁਡਾ ਕੇ ਆਈ ਸੀ ਉਹ ਤੋਂ, ਤੇ ਇੱਧਰ ਹੁਣ ਮਗਰ ਫੇਰ ਆ ਜਾਂਦੀ ਹੈਗੀ।
ਅਸੀਂ ਤਾਂ ਲਟੋ ਵੀ ਉਹਦੇ ਨਾਲ ਲੜੋ ਲੜਾਈ ਕਰੀ ਜਾਂਦੀਆਂ, ਆਪ ਮਾਂ ਨੂੰ ਲੈ ਕੇ ਅੰਦਰ ਬੈਠੀ ਆ, ਬਾਹਰ ਪਤਾ ਨਹੀਂ ਕੀ ਹੋਈ ਜਾਂਦਾ, ਸੂਟਾਂ ਚੱਕੀ ਫਿਰਦੀਆਂ।
ਓਏ ਇਹਨਾਂ ਨੂੰ ਹੋਰ ਇਹਨਾਂ ਨੂੰ ਚੜੀ ਲੱਥੀ ਦੀ ਹੈ ਹੀ ਨਹੀਂ ਹੈ। ਤੂੰ ਐਂ ਦੇਖ ਲੈ, ਜਿੰਨੇ ਕਾਲੇ ਵਾਲੇ ਦੀਆਂ ਨੇ, ਇਹ ਸਾਰੀਆਂ ਕੱਲੀਆਂ ਸੂਟ ਹੰਢਾਤਾ, ਆਹ ਕਰ ਲਿਆ, ਉਹ ਕਰ, ਆਹ ਕੁਛ ਕਰਨ ਵਾਲੀਆਂ।
ਲਾਹਾ ਇਹਨਾਂ ਨੂੰ ਸੂਟਾਂ ਦਾ ਰਹਿੰਦਾ ਮਾਵਾਂ ਤੇ।
ਉਹ ਜੀ ਇਹ ਹੋ ਗਈ ਰਣਜੀਤ ਕੌਰ।
ਚੱਲ ਤੂੰ, ਮੈਂ ਕੱਢ ਕੇ ਲਿਆਉਣੀ ਆ ਧਾਰਾਂ ਧੂਰਾਂ ਬੇਬੇ, ਤੇ ਤੂੰ ਮੇਰੇ ਝੱਟ ਬਹਿ ਜਾ, ਗੱਲਾਂ ਬਾਤਾਂ ਕਰੋ, ਤੇ ਤੂੰ ਭਾਈ ਉਹਦੇ ਨਾਲ ਹਿਸਾਬ ਕਿਤਾਬ ਦੀ ਗੱਲ
ਮੈਂ ਕਰ ਲੂੰਗਾ, ਕੋਈ ਨਹੀਂ, ਮੈਂ ਕਰ ਲੂੰਗਾ।
ਐਵੇਂ ਮੈਨੂੰ ਲੜਾ ਦੇਗਾ ਉਹਦੇ ਨਾਲ, ਗੁੱਤਨੀ ਜਿਹੀ ਹਿਲਾਉਂਦੀ ਆਉਂਦੀ ਆ ਇੱਥੇ।
ਚੱਲ ਲੜਨਾ ਤਾਂ ਆਪਾਂ ਕਾਹਦੇ ਵਾਸਤੇ, ਚੱਲ ਜਿਹੇ ਜਿਹਾ ਭਾਈ ਉਹਨਾਂ ਦਾ ਨਾ ਹਿਸਾਬ ਕਿਤਾਬ ਹੈਗਾ ਪੁੱਤ, ਬਹਿ ਕੇ ਨਾ ਭੇਜਣ ਸੱਦ ਕੇ ਤੇ ਬਹਿ ਕੇ ਹਿਸਾਬ ਕਰ ਲਾ।
ਕਰ ਦੂੰਗਾ ਬੇਬੇ, ਕਰ ਦੂੰਗਾ।
ਹੋਰ ਲੇਖਾ ਮਾਵਾਂ ਧੀਆਂ ਦਾ ਹੁੰਦਾਗਾ, ਤੇ ਐਵੇਂ ਅਗਲਾ ਆਪਾਂ ਨੂੰ ਐਂ ਨਾ ਆਖੇ ਵੀ ਇਹਨਾਂ ਨੇ ਇਹਨਾਂ ਦਾ ਵਾਹਣ ਲਿਆ ਸੀ ਠੇਕੇ ਤੇ, ਵੀ ਖਣੀ ਇਹਨੂੰ ਕੁਛ ਦਿੱਤਾ ਨਹੀਂਗਾ, ਵੀ ਖਾ ਗਏ।
ਬੇਬੇ, ਪੈਸੇ ਤਾਂ ਲੈ ਕੇ ਗਿਆ, ਮੈਂ ਉਹੀ ਖਾ ਗਿਆ।
ਐਂ ਤਾਂ ਮੈਨੂੰ ਪਤਾ ਹੈਗਾ ਵੀ ਲੈ ਕੇ ਗਿਆ, ਆਪਣੇ ਘਰੋਂ ਜਾਂਦੇ, ਹੁਣ ਮੈਥੋਂ ਤੂੰ ਪੁੱਛ ਦੱਸ।
1.5 ਲੱਖ ਰੁਪਏ ਤਾਂ ਮੈਥੋਂ ਫੜ ਲਿਆ ਇਹਨਾਂ ਨੇ ਹੱਥ ਉਧਾਰ, ਤਾਂ ਹੀ ਇਹਨਾਂ ਨੇ ਜ਼ਮੀਨ ਲਿਖ ਕੇ ਦਿੱਤੀ ਸੀ ਮੈਨੂੰ। ਅੱਛਾ, ਹੁਣ ਜੇ ਜ਼ਮੀਨ ਮੈਂ ਵਾਹੁਣ ਲੱਗ ਗਿਆ, ਮੈਂ ਤਾਂ ਫਿਰ ਵੀ ਇਹਨਾਂ ਨੂੰ ਕਿਹਾ ਵੀ ਸਾਰਾ ਕੁਝ ਤੁਹਾਨੂੰ ਵਿੱਚੋਂ ਦੇਊਂਗਾ ਆਪਦਾ, ਤੁਹਾਨੂੰ ਆਪਦਾ ਕਣਕ ਚਾਹੀਦੀ ਕਣਕ ਲੈ ਲਓ, ਤੇ ਤੂੜੀ ਚਾਹੀਦੀ ਤੂੜੀ ਤਾਂ ਮੈਂ ਚੁਕਾਈ ਜਾਂਦਾ ਹੁਣ।
ਪਤਾ ਹੀ ਆਪਾਂ ਨਹੀਂ ਉਹ ਤੋਂ ਲੁਕੋ ਕੇ ਰੱਖਦੇ, ਆਪਾਂ ਫੇਰ ਵੀ ਢਿੱਡ ਮਚਾਉਂਦੇ ਆ। ਵਿਚਾਰੇ ਨਿਆਣੇ ਇਹਦੇ ਜਵਾਕ ਆ ਗਏ, ਜਿਹੜਾ ਇਹਦੇ ਕੋਲੇ ਤੋਂ ਡੂਢ ਕਿੱਲੀ ਉਹ ਆਪਣੇ 'ਚ ਰੱਖੀ ਬੈਠਾਗਾ, ਵੀ ਚੱਲ ਕੋਈ ਨਹੀਂ ਪੁੱਤ, ਇਹਦਾ ਹੱਥ ਝਾੜ ਦਿਆ ਕਰ।
ਚੱਲ ਕੋਈ ਨਹੀਂ, ਝਾੜ ਜਾ ਬੇਬੇ, ਕਰ ਲੈ ਕੰਮ, ਰੋਟੀ ਰੂਟੀ ਬਣਾ ਲਾ, ਮੈਂ ਬਣਾ।
ਚੱਲ ਬਿੰਦ ਝੱਟ ਬਾਹਰ ਜਾ ਆਈਂ, ਚੰਗਾ।
ਮੇਰੀ ਗੱਲ ਸੁਣੀ?
ਹਾਂ।
ਗੁੜ ਵਾਲੀਆਂ ਸੇਵੀਆਂ ਬਣਾ ਦੇ।
ਮੈਂ ਬਣਾ ਦਿੰਦੀ।
ਹਾਂ, ਘਿਓ ਵਾਹਵਾ ਸਾਰਾ ਪਾ ਦੀਂ ਬੇਬੇ।
ਨਾ ਨਾ, ਕੋਈ ਨਹੀਂ, ਵਧੀਆ ਘਿਓ ਪਾ ਕੇ ਬਣਾ ਕੇ ਲਿਆ ਕੇ ਦਿੰਦੀ ਆ ਮੈਂ।
ਆਹੋ।
ਚੱਲ ਬਿੰਦ ਝੱਟ ਇੱਥੇ ਆਰਾਮ ਕਰ ਲਾ।
ਰੋਜ਼ ਇਹਨਾਂ ਦਾ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦੇ ਦਿਮਾਗ ਦੇ ਉੱਤੇ ਬਿਪਤਾ ਪਈ।
ਚੀਜ਼ਾਂ ਸਿੱਟ ਦਿੰਦੇ ਆ ਸੱਚੀ। ਦਵਾਈ ਸੀ, ਪਤਾ ਨਹੀਂ ਕਿੱਧਰ ਨੂੰ ਮਾਰੀਆਂ ਗੋਲੀਆਂ ਗਾਲੀਆਂ ਚਲਾ ਕੇ। ਆ ਜੀਤੋ ਵੀ ਭੋਰਾ ਨਿਗਾਹ ਨਹੀਂ ਰੱਖਦੀ ਸੱਚੀ। ਮੈਂ ਦੱਸ ਹੁਣ ਕਿੱਥੇ ਭਾਲਾਂ, ਜੇ ਮੇਰਾ ਵੱਧ ਗਿਆ ਬਲੱਡ ਫਿਰ ਔਖਾ ਹੋ ਜੂ। ਕੌਣ ਹੈ ਭਾਈ? ਅੱਛਾ, ਫੇਰ ਆ ਗਈ ਤੂੰ?
ਹਾਂ ਭੈਣੇ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਕਰੀ ਫਿਰ ਬਾਈ ਨਾਲ ਗੱਲ?
ਨਾ ਬਾਈ ਨਾਲ ਗੱਲ ਮੈਂ ਕੀ ਕਰਨੀ ਸੀਗੀ, ਨਾਲੇ ਤੂੰ ਆਪਦੇ ਘਰਾਂ ਵਾਲੇ ਨੂੰ ਭੇਜ ਭਾਈ, ਬੰਦੇ ਬਹਿ ਕੇ ਹਿਸਾਬ ਕਰਨਗੇ, ਆਪਾਂ ਨੂੰ ਬੁੜੀਆਂ ਨੂੰ ਕੀ ਪਤਾ ਗਾ ਹਿਸਾਬ ਕਿਤਾਬ ਦਾ।
ਪੁੱਤ, ਉਹਨਾਂ ਦੇ ਹਿਸਾਬ ਕਿਤਾਬ ਦਾ ਆਪਾਂ ਨੂੰ ਕੀ ਪਤਾ ਹੈਗਾ, ਤੂੰ ਆਪਦੇ ਬੰਦੇ ਨੂੰ ਘੱਲ, ਸਾਰਾ ਦਿਨ ਉਹ ਇਕੱਠੇ ਰਹਿੰਦੇ ਹੈਗੇ।
ਜੇ ਭੈਣੇ ਬੰਦਾ ਇੰਨੇ ਜੋਗਰਾ ਹੁੰਦਾ, ਪਹਿਲਾਂ ਹੀ ਨਾ ਜ਼ਮੀਨਾਂ ਗਹਿਣੇ ਧਰਦਾ, ਕੀ ਲੋੜ ਪਈ ਸੀ ਆ ਮੈਨੂੰ ਦਰ ਦਰ ਦੀਆਂ ਠੋਕਰਾਂ ਖਾਣ ਨੂੰ? ਉਹਨੇ ਤਾਂ ਮੈਨੂੰ ਕਿਸੇ ਪਾਸੇ ਜੋਗਰਾ ਨਹੀਂ ਛੱਡਿਆ, ਮਜਬੂਰ ਕਰਤਾ ਲੋਕਾਂ ਦੇ ਘਰੇ ਧੱਕੇ ਖਾਣ ਨੂੰ।
ਮੇਰੀ ਗੱਲ ਸੁਣ ਕੁੜੇ, ਉਹਨੂੰ ਸਾਰਾ ਪਤਾ ਹੀ ਹੈ ਵੀ ਮੇਰੇ ਕੰਨੀ ਕੋਈ ਛਿੱਲੜ ਹੈ ਹੀ ਨਹੀਂ ਉਹਨਾਂ ਦਾ ਆਉਣ ਵਾਲਾ। ਹਿਸਾਬ ਕਿਤਾਬ ਤਾਂ ਪੂਰਾ ਹੋਇਆ ਪਿਆ, ਤਾਂ ਹੀ ਤਾਂ ਉਹ ਗੱਲ ਨਹੀਂ ਕਰਦਾ ਸਾਡੇ ਨਾਲ ਆ ਕੇ।
ਭੈਣੇ, ਹਿਸਾਬ ਕਿਤਾਬ ਪੂਰਾ ਕਾਹਦੇ ਨਾਲ ਕਰਤਾ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਇਹੋ ਜਿਹਾ ਉਹ ਕੀ ਲੈ ਕੇ ਗਿਆ ਜਿਹੜਾ ਤੁਹਾਡੇ ਤੋਂ ਤੁਸੀਂ ਕਹਿੰਦੇ ਹੋ ਹਿਸਾਬ ਕਿਤਾਬ ਪੂਰਾ ਕਰਤਾ। ਨਾਲੇ ਤੁਸੀਂ ਇੱਕ ਵਾਰ ਨਾ ਬਾਈ ਕਿੱਕਰ ਸਿਆਂ ਨਾਲ ਮੇਰੀ ਗੱਲ ਕਰਵਾਓ, ਉਹਦੇ ਨਾਲ ਮੈਂ ਆਪੇ ਗੱਲ ਕਰੂੰਗੀ।
ਨਾ ਉਹਦੇ ਨਾਲ ਤੂੰ ਕੀ ਗੱਲ ਕਰ ਲੇਂਗੀ, ਜਦੋਂ ਅਸੀਂ ਤੈਨੂੰ ਕਹੀ ਜਾਂਦੀਆਂ ਭਾਈ ਬੰਦੇ ਬਹਿ ਕੇ ਹਿਸਾਬ ਕਰ ਲੈਣ, ਨਾ ਤਾਂ ਅਸੀਂ ਭਾਈ ਇਹੋ ਜਿਹੀ ਗੱਲ ਚ ਆਈਏ ਤੇ ਨਾ ਅਸੀਂ ਤੇਰਾ ਸੁਨੇਹਾ ਲਾਈਏ ਬਾਈ ਨੂੰ।
ਫਿਰ ਤੁਸੀਂ ਸੁਨੇਹਾ ਤਾਂ ਇੱਕ ਵਾਰ ਲਾ ਦਿਓ, ਮੈਨੂੰ ਦੱਸ ਦਿਓ ਬਾਈ ਕਿੱਥੇ ਹੈਗਾ, ਮੈਂ ਆਪ ਗੱਲ ਕਰ ਲੈਣੀ ਆ ਉਹਦੇ ਨਾਲ।
ਬਾਈ ਤਾਂ ਖੇਤ ਆ, ਜਾ ਜਾ ਵੜਾ।
ਜਾ ਖੇਤ, ਉਹਦੇ ਮਗਰ ਵਗ ਜਾ ਤੂੰ।
ਹਾਂ।
ਉਹ ਤਾਂ ਨਾਲੇ ਨਾ 3000 ਤਾਂ ਉਹ ਕੇਰਾ ਲੈ ਗਿਆ ਆਹ ਪਰਸੋਂ ਚੌਥੇ, 2000 ਕੱਲ ਲੈ ਗਿਆ ਉਹ। ਥੋਡੇ ਤਾਂ ਪੈਸੇ ਵਾਹਣ ਦੇ ਸਾਰੇ ਪੂਰੇ ਹੋਏ ਪਏ ਹੈਗੇ।
ਮੇਰੀ ਗੱਲ ਸੁਣ ਨਾ, ਚਾਹ ਗੁੜ ਤੂੰ ਕਹਿੰਦੀ ਸਾਡੇ ਘਰੇ ਤੱਕ ਕੁਛ ਨਹੀਂ ਹੈਗਾ, ਤੇ ਚਾਹ ਗੁੜ ਵਾਸਤੇ ਹੀ ਪੈਸੇ ਲੈ ਕੇ ਗਿਆ ਉਹ?
ਮੈਨੂੰ ਤਾਂ ਦੱਸਿਆ ਨਹੀਂ ਵੀ ਮੈਂ ਪੈਸੇ ਲੈ ਕੇ ਆਇਆ। ਮੈਂ ਤਾਂ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆਂ, ਆਪਦਾ ਘਰ ਦਾ ਗੁਜ਼ਾਰਾ ਮਸਾਂ ਕਰਦੀ ਆਂ। ਤੁਸੀਂ ਕਹਿੰਦੇ ਹੋ 3000 ਲੈ ਗਿਆ, 2000 ਲੈ ਗਿਆ। ਨਾ ਫਿਰ ਜੇ ਪੈਸੇ ਲੈ ਕੇ ਗਿਆ ਤਾਂ ਗਿਆ ਕਿੱਥੇ ਲੈ ਕੇ ਉਹ?
ਉਹ ਤਾਂ ਭਾਈ ਸਾਨੂੰ ਕੀ ਪਤਾ ਹੁਣ ਤੁਹਾਡੇ ਘਰ ਦਾ ਮਸਲਾ ਕਿ ਨਹੀਂ ਬੇਬੇ।
ਹਾਂ, ਉਹ ਤਾਂ ਤੂੰ ਪੁੱਛ ਆਪਦੇ ਬੰਦੇ ਨੂੰ ਵੀ ਤੂੰ ਕਿੱਥੇ ਕੱਲੇ ਪੈਸੇ, ਸਾਨੂੰ ਕੀ ਪਤਾਗਾ ਹੁਣ ਉਹਨੇ ਕਿੱਥੇ ਲਾਏ ਹੈਗੇ।
ਚੜਾ ਲਏ ਹੋਣਗੇ ਸ਼ਰਾਬਾਂ ਵਾਲਿਆਂ ਦੇ।
ਹਾਂ। ਤੂੰ ਤੀਜੇ ਕੁ ਦਿਨ ਸਾਡੇ ਘਰੇ ਆ ਖੜਦੀ ਹੈਗੀ। ਖਬਰਦਾਰ ਜੇ ਤੂੰ ਬਾਅਦ ਸਾਡੇ ਘਰੇ ਆਈ ਹੈਗੀ।
ਸਹੀ ਗੱਲ ਹੈ ਬੇਬੇ, ਆ ਕੇ ਦਿਮਾਗ ਖਰਾਬ ਕਰ ਦਿੰਦੀ ਆ। ਇੱਕ ਤਾਂ ਮੇਰੀ ਦਿਮਾਗ ਗਵਾਚ ਗਈ ਪਹਿਲਾਂ, ਉੱਤੋਂ ਬਲੱਡ ਇਹਨੇ ਵਧਾਤਾ ਮੇਰਾ।
ਦਿਮਾਗ ਖਰਾਬ ਕਰਨ ਵਾਲੀ ਕਿਹੜੀ ਗੱਲ ਹੈ ਜੀ? ਮੈਨੂੰ ਤਾਂ ਐਂ ਸੀਗਾ ਵੀ ਚੱਲ ਆਪਦਾ ਜ਼ਮੀਨ ਦਾ ਹਿਸਾਬ ਕਿਤਾਬ ਕਰ ਲੈਂਦੇ ਤੁਸੀਂ ਆਪਦੇ ਘਰੇ ਤੇ ਮੈਂ ਉਦੋਂ ਬਾਅਦ ਚ ਆਪਦੇ ਘਰੇ।
ਨੀ ਭੈਣੇ, ਤੇਰੇ ਮੂਹਰੇ ਹੱਥ ਬੰਨੇ, ਜਾ ਵਗ ਜਾ, ਜਾਂ ਕਿੱਕਰ ਸਿਆਂ ਨੂੰ ਭਾਲ ਲੈ, ਨਾਲੇ ਆਪਦੇ ਘਰ ਵਾਲੇ ਨੂੰ, ਉਹਨਾਂ ਨਾਲ ਬਹਿ ਕੇ ਹਿਸਾਬ ਕਰ ਲਈ। ਜਾ ਵਗ ਜਾ ਇੱਥੋਂ।
ਲੈ ਵਗ ਜਾ, ਮੈਂ ਸਾਡੀ ਜਾਨ ਜੀ ਖਾਇਆ ਕਰ, ਰੋਜ਼ ਆ ਖੜਦੀ ਹੈਗੀ ਹੱਥ 'ਚ ਬੰਨਣ।
ਬਾਈ ਨੂੰ ਆ ਜਾਣ ਦੇ ਬੇਬੇ, ਤੂੰ ਕਹੀਂ ਨਾਲੇ ਮੈਂ ਕਹੂੰਗੀ, ਭਾਈ ਇਹਨੂੰ ਆਪਣੇ ਘਰੇ ਵੜਨ ਨਾ ਦੇਵੇ।
ਕੱਲ ਪਰਸੋਂ ਕਿੰਨਾ ਇਸੇ ਪਿੱਛੇ ਤੱਕ ਸਮਾਨ ਪਾਈ ਕੇ ਹਟਿਆਗਾ। ਇਹ ਆਪਣੇ ਘਰ ਦਾ ਖਹਿੜਾ ਕਿਉਂ ਨਹੀਂ ਛੱਡਦੀਗੀ?
ਇਹ ਬੇਬੇ ਜਾਣ ਕੇ ਪੈਸੇ ਖਾਣ ਨੂੰ ਫਿਰਦੀ ਆ, ਤੈਨੂੰ ਕੀ ਪਤਾ ਹੈਗਾ ਇਹਦਾ?
ਭੌਂਕਦੀ ਸਾਰਾ ਦਿਨ ਇੱਥੇ।
2 ਮਿੰਟ ਕੰਮ ਵੀ ਨਹੀਂ ਕੋਈ ਕਰਨ ਦਿੰਦੀ, ਤੀਜੇ ਕੁ ਦਿਨ ਆ ਜਾਂਦੀ ਆ ਇੱਥੇ।